ਬਾਈ, ਆਮ ਆਦਮੀ ਸੀਟ ਲਿਜਾਊਗੀ, ਬਾਦਲਾਂ ਦੇ ਪੱਖੇ ਕੱਲ ਨਹੀਂ ਪੈਂਦਾ, ਕੱਖ ਨਹੀਂ ਪੈਂਦਾ ਬਾਦਲਾਂ ਦੇ ਪੱਲੇ ਕੁਛ, ਜਿੰਨਾ ਮਰਜ਼ੀ ਜ਼ੋਰ ਲਾਈ ਜਾਣ।
ਨਹੀਂ ਨਹੀਂ, ਬਠਿੰਡੇ ਹਰਸਿਮਰਤ ਜਿੱਤੂਗੀ, ਕੋਈ ਮਰਜ਼ੀ ਕੁਛ ਮਰਜ਼ੀ ਕਰੀ ਜਾਣ। ਜਿੱਤੂਗੀ।
ਆਮ ਆਦਮੀ ਪਾਰਟੀ ਨੂੰ ਪਿੰਡ 'ਚ ਵੜਨ ਵੀ ਨਹੀਂ ਦਿੰਦੇ ਬਈ ਯਾਰ।
ਕੀ ਗੱਲ ਬਈ, ਕਿਉਂ ਨਹੀਂ ਮਾੜਾ?
ਬਈ ਕੀਤਾ ਕੀ ਆ?
ਉਹ ਤਾਂ ਕਹਿੰਦੇ ਨੌਕਰੀਆਂ ਦੇਤੀਆਂ, ਫਲੈਕਸ ਬੋਰਡ ਵੱਡੇ।
ਆਪਾਂ ਨੂੰ ਤਾਂ ਕੁਝ ਨਹੀਂ ਪਤਾ ਬਈ, ਮੂਸੇ ਵਾਲਾ ਮਰਵਾਤਾ, ਸ਼ਰਿਆ ਮਰਵਾਤਾ, ਉਹਨੂੰ ਇਨਸਾਫ ਮਿਲ ਗਿਆ? ਇੱਕ ਪਰਸਨ ਕੱਢ ਕੇ ਲਿਆ ਦੇ, ਜੇ ਕੋਈ ਤੁਹਾਨੂੰ ਇਹ ਗੱਲ ਕਹਿ ਦੇ ਵੀ ਮੇਰਾ ਆਮ ਆਦਮੀ ਪਾਰਟੀ ਦੇ ਆਹ ਬੰਦੇ ਨੇ ਮੇਰਾ ਵੀਰੇ ਆਹ ਕੰਮ ਕਰਾਤਾ, ਕਿਸੇ ਦਾ ਮੀਟਰ ਵੀ ਲਵਾਇਆ ਤਾਂ ਦਿਖਾ ਦੇ। ਸਮਾਂ ਦੀ ਸਾਡੇ ਪਿੰਡ 'ਚ ਤਾਂ ਚਿੱਪ ਵਾਲੇ ਮੀਟਰ ਲਵਾਉਣ ਲੱਗ ਗਏ ਸੀ, ਮੈਂ ਤਾਂ ਉਹ ਵੀ ਪਟਾਏ ਆ।
ਕਿਵੇਂ ਲੱਗਦਾ, ਬਠਿੰਡਾ ਸੀਟ ਤੋਂ ਕੌਣ ਜਿੱਤ ਸਕਦੀ ਹੈ ਜੀ?
ਆਮ ਅਕਾਲੀ ਪਾਰਟੀ।
ਅਕਾਲੀ ਪਾਰਟੀ।
ਜਦੋਂ ਵੋਟਾਂ ਪਈਆਂ, ਆਮ ਆਦਮੀ ਪਾਰਟੀ ਦਾ ਬੂਥ ਲੱਗਿਆ ਸੀਗਾ, ਉੱਥੇ ਨਾ ਬੰਦੇ ਤੇ ਬੰਦਾ ਚੜਿਆ ਪਿਆ ਸੀ ਤੇ ਜਿੱਦੇ ਦੀ ਸਰਕਾਰ ਆਈ ਹੈ ਨਾ, ਉਹ ਇੱਕ ਬੰਦਾ ਨਹੀਂ ਵੇਖਿਆ ਸੀ ਕਿਸੇ ਦਾ ਕੰਮ ਕਰਾਉਂਦਾ।
ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਅਸੀਂ ਜ਼ੀਰੋ ਗਰਾਊਂਡ ਲੈਵਲ ਤੋਂ ਲੋਕਾਂ ਤੋਂ ਪੁੱਛਦੇ ਹਾਂ ਕਿ ਲੋਕਾਂ ਦੀਆਂ ਕੀ ਦਿੱਕਤਾਂ ਨੇ, ਕੀ ਮੁਸ਼ਕਲਾਂ ਨੇ, ਗੱਲਬਾਤ ਕਰਦੇ ਹਾਂ। ਲੋਕ ਸਾਡੇ ਨਾਲ ਮੌਜੂਦ ਨੇ। ਬਾਪੂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤਰ।
ਕਿਵੇਂ, ਠੀਕ ਹੋ ਜੀ?
ਹਾਂ, ਬਹੁਤ ਵਧੀਆ ਬੇਟਾ, ਹਾਂ।
ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਕਿਵੇਂ ਦਾ ਚੰਗੀ ਸਰਕਾਰ ਕਿਹੜੀ ਸੀ? ਅਕਾਲੀ ਦਲ ਵੀ ਰਾਜ ਕਰਕੇ ਚਲੇ ਗਏ ਆ, ਕਾਂਗਰਸ ਵੀ। ਇੱਕ ਨਵਾਂ ਬਦਲਾਵ ਲੈ ਕੇ ਆਂਦਾ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਆਈ ਹੈ, 2 ਸਾਲ ਦਾ ਕਾਰਜਕਾਲ ਦਾ ਸਮਾਂ ਹੋ ਗਿਆ, ਕਿਵੇਂ ਚੰਗੇ ਕੰਮ ਹੋ ਰਹੇ ਆ?
ਨਹੀਂ ਬੇਟਾ, ਗੱਲ ਪਤਾ ਕੀ ਹੈ ਵੀ ਕੈਪਟਨ ਸਾਹਿਬ ਦਾ ਰਾਜ ਬਹੁਤ ਵਧੀਆ ਸੀਗਾ, ਬਾਦਲ ਸਾਹਿਬ ਦਾ ਰਾਜ ਬਹੁਤ ਵਧੀਆ ਸੀਗਾ, ਵੀ ਇਹਨਾਂ ਦੀ ਵੀ ਅਸੀਂ ਪੂਰੇ ਖੁਸ਼ ਹੋ ਕੇ ਝਾੜੂ ਵਾਲਿਆਂ ਨੂੰ ਅਸੀਂ ਵੋਟਾਂ ਪਾਈਆਂ, ਠੀਕ ਹੈ ਨਾ? ਕੈਪਟਨ ਸਾਹਿਬ ਦੇ, ਬਾਦਲ ਸਾਹਿਬ ਦੇ ਰਾਜ ਦੇ ਵਿੱਚ ਅੱਧੇ ਘੰਟੇ 'ਚ ਅਸੀਂ ਤਹਿਸੀਲਾਂ ਦੇ ਵਿੱਚ ਕੰਮ ਕਰਵਾ ਕੇ ਵਾਪਸ ਆ ਜਾਂਦੇ, ਘੰਟੇ 'ਚ ਆ ਜਾਂਦੇ ਵੱਧ ਤੋਂ ਵੱਧ। ਹੁਣ ਸਾਰਾ ਦਿਨ ਖੱਜਲ ਖਵਾਰੀਆਂ ਲੋਕਾਂ ਦੀਆਂ ਹੁੰਦੀਆਂ ਫਿਰਦੀਆਂ, ਕੋਈ ਸੁਣਵਾਈ ਨਹੀਂ ਲੋਕਾਂ ਦੀ, ਕੋਈ ਕੁਛ ਨਹੀਂ ਗਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਪਰ ਅਸੀਂ ਵੋਟਾਂ ਇਹਨਾਂ ਨੂੰ ਪਾਈਆਂ, ਇਹਨਾਂ ਦੀ ਆਸ ਉਮੀਦ, ਇਹਨਾਂ ਨੇ ਸਾਡੇ ਨਾਲ ਬਹੁਤ ਕੁਛ ਕੀਤਾ, ਵਾਅਦੇ ਕੀਤੇ, ਠੀਕ ਆ, ਵੀ ਨੌਕਰੀਆਂ ਵੀ ਇਹਨਾਂ ਨੇ ਕੁਛ ਦਿੱਤੀਆਂ, ਠੀਕ ਹੈ ਨਾ? ਪਰ ਲੇਕਿਨ ਪੁੱਤਰ, ਗੱਲ ਪਤਾ ਵੀ ਕੀ ਆ ਵੀ ਉਹ ਗੱਲ ਨਹੀਂ ਬਣੀ ਹਾਂ, ਵੀ ਜੋ ਕੁਛ ਇਹਨੂੰ ਸਰਕਾਰਾਂ ਨੂੰ ਕਰਨਾ ਚਾਹੀਦਾ ਸੀਗਾ।
ਜੀ। ਜਿਹੜੀ ਆਸ ਨਾਲ 92 ਐਮਐਲਏ ਜਿਤਾਏ ਔਰ ਝਾੜੂ ਮਾਰਿਆ ਤੇ ਝਾੜੂ ਉਹਨਾਂ ਨੇ ਚੱਕਿਆ ਸੀ, ਝਾੜੂ ਦਾ ਨਿਸ਼ਾਨ ਲਿਆਂਦਾ ਸੀ, ਝਾੜੂ ਦਿਖਾਇਆ ਸੀ ਤੇ ਸਭ ਨੂੰ ਕਿਹਾ ਸੀ ਕਿ ਝਾੜੂ ਇਸ ਤੱਕ ਨਾਲ ਵੱਜੇਗਾ, ਸਫਾਈ ਹੋਵੇਗੀ, ਪਰ ਲੋਕਾਂ ਨੂੰ ਆਸ ਸੀ, ਉਹਨਾਂ ਆਸਾਂ ਤੇ ਖਰਾ ਨਹੀਂ ਉਤਰੇ।
ਨਹੀਂ, ਬਿਲਕੁਲ ਨਹੀਂ, ਕੋਈ ਖਰੇ ਨਹੀਂ ਉਤਰੇ, ਕੋਈ ਕਿਤੇ ਕੋਈ ਰਿਸ਼ਵਤਬਾਜ਼ੀ ਨਹੀਂ ਘਟੀ। ਅਫਸਰਾਂ, ਐਮਐਲਏਆਂ ਦੇ, ਮੰਤਰੀਆਂ, ਸੰਤਰੀਆਂ ਦੇ ਕੰਮ ਹੋਈ ਜਾਂਦੇ ਆ, ਆਮ ਪਬਲਿਕ ਦੁਖੀ ਹੁੰਦੀ ਫਿਰਦੀ ਹੈ।
ਇਹ ਤਾਂ ਇੱਕ ਇਹ ਵੀ ਗੱਲ ਕਹਿੰਦੇ ਸੀ ਕਿ ਆਮ ਲੋਕਾਂ ਦੀ ਸੁਣਵਾਈ ਹੋਊਗੀ, ਅਸੀਂ ਆਮ ਆ। ਕਿਵੇਂ ਲੱਗਦਾ, ਮੰਤਰੀ ਨੇ ਆਮ ਨਹੀਂ ਇਹਨਾਂ ਦੀ?
ਮੰਤਰੀਆਂ ਦੇ ਜੇ ਤਾਂ ਕੋਈ ਫੋਨ ਕਰ ਦਿੰਦਾ, ਕਿਸੇ ਦੀ ਸਿਫਾਰਿਸ਼ ਲਵਾ ਲੈਂਦਾ। ਹੁਣ ਅਸੀਂ ਇੰਨੇ ਬੰਦੇ ਆਮ ਲੋਕ ਖੜੇ ਆ ਪਿੰਡਾਂ ਦੇ, ਠੀਕ ਹੈ ਨਾ ਬੇਟਾ, ਵੀ ਸਾਡੀ ਜਾਣਦਾ ਤਾਂ ਸਾਨੂੰ ਪਿੰਡ ਦਾ ਚੌਂਕੀਦਾਰ ਨਹੀਂ ਸਾਨੂੰ, ਅਸੀਂ ਐਮਐਲਏ ਨੂੰ ਫੋਨ ਕਿਵੇਂ ਕਰਾਂਗੇ? ਅਸੀਂ ਮੰਤਰੀ ਨੂੰ ਫੋਨ ਕਿਵੇਂ ਕਰਾਂਗੇ ਅਸੀਂ?
ਜੀ। ਠੀਕ ਹੈ ਨਾ?
ਤੇ ਬਠਿੰਡਾ ਹੌਟ ਸੀਟ ਮੰਨੀ ਜਾਂਦੀ ਆ। ਬਠਿੰਡਾ ਜ਼ਿਲ੍ਹੇ ਦੇ ਗਿੱਲਪੱਤੀ ਪਿੰਡ ਦੇ ਵਿੱਚ ਅਸੀਂ ਖੜੇ ਹਾਂ ਤੇ ਤੁਸੀਂ ਗਿੱਲਪੱਤੀ ਦੇ ਵਸਨੀਕ ਹੋ। ਕਿਵੇਂ ਦਾ ਲੱਗਦਾ, ਹੌਟ ਸੀਟ ਮੰਨੀ ਜਾਂਦੀ ਹੈ, ਹਰਸਿਮਰਤ ਕੌਰ ਬਾਦਲ ਬੀਬਾ ਖੜੇ ਨੇ ਇਲੈਕਸ਼ਨ ਦੇ ਵਿੱਚ, ਗੁਰਮੀਤ ਸਿੰਘ ਖੁੱਡੀਆਂ ਕੈਬਨਿਟ ਮੰਤਰੀ ਆ ਜਿਹੜੇ, ਉਹਨਾਂ ਨੂੰ ਟਿਕਟ ਦੇ ਦਿੱਤੀ ਗਈ ਆਮ ਆਦਮੀ ਪਾਰਟੀ ਵੱਲੋਂ ਤੇ ਲੱਖਾ ਸਿਧਾਣਾ।
ਹਾਂ, ਠੀਕ ਹੈ ਜੀ।
ਤਿੰਨਾਂ ਦੇ ਵਿੱਚੋਂ ਕਿੰਨਾਂ ਨੂੰ ਭਰਵਾਂ ਹੁੰਗਾਰਾ ਲੋਕ ਦੇ ਸਕਦੇ?
ਨਹੀਂ ਦੇਖੋ, ਉਹ ਤਾਂ ਹਜੇ ਆਉਣ ਵਾਲਾ ਟਾਈਮ ਦੱਸੂ। ਹਜੇ ਸਾਡੇ ਪੰਜਾਬ ਦੇ ਵਿੱਚ 1 ਜੂਨ ਨੂੰ ਵੋਟਾਂ ਪੈਣਗੀਆਂ ਮੇਰਾ ਖਿਆਲ ਹੈ ਠੀਕ ਹੈ ਨਾ?
ਜੀ।
ਹਜੇ ਕੋਈ ਉਹਨਾਂ ਨੇ ਕੋਈ ਨਾਮਜ਼ਦਗੀਆਂ ਨਹੀਂ ਹੋਈਆਂ, ਉਹਨਾਂ ਨੂੰ ਕੋਈ ਆਪਦੇ ਨਾਮਾਂਕਣ ਪੱਤਰ ਨਹੀਂ ਭਰੇ। ਇਹਦਾ ਉਸ ਤੋਂ ਬਾਅਦ ਪਤਾ ਲੱਗੂ ਪੁੱਤਰ ਵੀ ਕਿਹੜੀ ਪਾਰਟੀ ਦੀ ਹਵਾ ਜ਼ਿਆਦਾ, ਕਿਹੜੀ ਦੀ ਘੱਟ ਹੈ, ਕਿਹੜੇ ਨੂੰ ਲੋਕ ਚਾਹੁੰਦੇ ਆ, ਕਿਹਨੂੰ ਨਹੀਂ ਚਾਹੁੰਦੇ।
ਕੰਮਾਂ ਕਾਰਾਂ ਤੋਂ ਕਿਵੇਂ ਲੱਗਦਾ, ਕਿਹਨਾਂ ਦੇ ਵੱਲ ਹਵਾ ਜਾ ਸਕਦੀ?
ਨਹੀਂ ਹਜੇ ਕੋਈ ਵੀ ਦੇਖੋ, ਸਰਕਾਰ ਝਾੜੂ ਵਾਲਿਆਂ ਦੀ ਹੈ, ਕੋਈ ਅਕਾਲੀਆਂ ਨੇ ਕੰਮ ਨਹੀਂ। ਉਹ ਜਦੋਂ ਸਰਕਾਰ ਹੀ ਇਹਨਾਂ ਦੀ ਸੀ, ਅਕਾਲੀ ਦਲ ਕੀ ਕੰਮ ਕਰੂਗਾ, ਕੀ ਕਾਂਗਰਸ ਵਾਲੇ ਕੰਮ ਕਰਨਗੇ, ਕੀ ਕੋਈ ਜ਼ਿਆਦਾ ਮੈਂਬਰ ਕੰਮ ਕਰੂਗਾ, ਜਦੋਂ ਪਾਵਰਾਂ ਤਾਂ ਇਹਨਾਂ ਕੋਲੇ ਹੈ। ਉਹਦਾ ਆਉਣ ਵਾਲਾ ਟਾਈਮ ਦੱਸੂ।
ਅਕਾਲੀ ਦਲ ਰਾਜ ਕਰਕੇ ਗਿਆ, ਉਦੋਂ ਦਾ ਕੰਮ ਕਿਵੇਂ ਸੀ? ਉਦੋਂ ਠੀਕ ਸੀ, ਇਹਨਾਂ ਨਾਲੋਂ ਚੰਗੇ ਕੰਮ ਹੋ ਰਹੇ ਸੀ?
ਬਾਦਲ ਸਾਹਿਬ ਦਾ
ਜਦੋਂ ਕਾਰਜਕਾਲ ਦੇ ਵਿੱਚ, ਆਪਣੇ ਰਾਜ ਦੇ ਵਿੱਚ।
ਬਾਦਲ ਸਾਹਿਬ ਦਾ ਬਹੁਤ ਵਧੀਆ ਕੰਮ ਸੀ। ਸਾਡੇ ਜ਼ਿਮੀਂਦਾਰਾਂ ਦੇ ਘਰਾਂ 'ਚ, ਖੇਤਾਂ 'ਚ ਮੋਟਰਾਂ ਲਾਤੀਆਂ, ਸਾਡੇ ਜ਼ਮੀਨਾਂ ਦੇ ਠੇਕੇ ਵੱਧ ਗਏ, ਫਸਲਾਂ ਜ਼ਿਆਦਾ ਹੋਣ ਲੱਗ ਗਈਆਂ। ਠੀਕ ਹੈ ਨਾ? ਜਿਹੜੀ ਬਿਨਾਂ ਮੋਟਰ ਤੋਂ ਜੋ ਜ਼ਮੀਨ ਇੱਕ ਮਿੰਟ 20,000 ਜਾਂ 25,000 ਰੁਪਇਆ ਕਿੱਲਾ ਠੇਕੇ ਦਾ ਸੀਗਾ, ਮੋਟਰ ਲੱਗਣ ਦੇ ਨਾਲ 50-50, 60-60 ਹਜ਼ਾਰ ਰੁਪਇਆ ਕਿੱਲਾ ਠੇਕੇ ਦਾ ਜ਼ਮੀਨਾਂ ਦਾ ਸਾਡਾ ਹੋ ਗਿਆ। ਅਸੀਂ ਬਾਦਲ ਸਾਹਿਬ ਨੂੰ ਕਿਉਂ ਮਾੜਾ ਕਵਾਂਗੇ?
ਜੀ।
ਸਾਡੀਆਂ ਕਮਾਈਆਂ ਦੁੱਗਣੀਆਂ ਤਿੱਗਣੀਆਂ ਹੋ ਗਈਆਂ, ਸਾਡੀਆਂ ਕਮਾਈਆਂ 'ਚ ਵਾਧਾ ਹੋ ਗਿਆ। ਸਾਡੀ ਜ਼ਮੀਨ ਬਰਾਨੀ ਸੀਗੀ, ਉਹ ਪੈਦਾਵਾਰ ਹੋਣ ਲੱਗ ਗਈ।
ਇਹਨਾਂ ਵੱਲੋਂ ਕਿਹਾ ਗਿਆ ਸੀ ਕਿ ਆਮ ਬੰਦੇ ਦੀ ਜੂਨ ਆ ਜਿਹੜੀ ਸੌਖੀ ਹੋ ਜਾਊਗੀ, ਝਾੜੂ ਵਾਲਿਆਂ ਦੀ ਪਾਰਟੀ ਵੱਲੋਂ ਕਿਹਾ ਗਿਆ ਸੀ। ਕਿਵੇਂ ਲੱਗਦਾ ਕਿ ਆਮ ਬੰਦੇ ਦੀ ਜੂਨ ਸੌਖੀ ਹੋਈ ਹੈ ਜਾਂ ਔਖੀ ਹੋਈ ਹੈ?
ਨਹੀਂ ਬੇਟਾ, ਵੀ ਦੇਖੋ, ਲੋਕਾਂ ਨੇ ਕਮਾਈਆਂ ਕਰਨੀਆਂ, ਪਰ ਲੇਕਿਨ ਸਰਕਾਰ ਕੋਈ ਕਿਸੇ ਦੀ ਆਵੇ, ਕੋਈ ਕਿਸੇ ਦੇ ਘਰੇ ਨਹੀਂ ਦੇ ਕੇ ਜਾਂਦੀ। ਕਮਾਈਆਂ ਕਰਾਂਗੇ ਤਾਂ ਆਥਣੇ ਬੱਚਿਆਂ ਨੂੰ ਰੋਟੀ ਮਿਲੂਗੀ, ਨਹੀਂ ਮੁਸ਼ਕਲ ਹੈ।
ਠੀਕ ਠੀਕ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਵੇਂ, ਠੀਕ ਹੋ?
ਠੀਕ ਹੈ ਜੀ।
ਕਿਵੇਂ ਲੱਗਦਾ, ਸਰਕਾਰਾਂ ਤੋਂ ਕੁਝ ਆਸ ਰੱਖੀ ਸੀ, ਨਵਾਂ ਬਦਲਾਵ ਲੈ ਕੇ ਆਂਦਾ ਸੀ, ਠੀਕ ਹੈ, ਕਿਵੇਂ ਆ?
ਆਸ ਰੱਖੀ ਸੀ, ਪਰ ਇਹਨਾਂ ਨੇ ਕੁਝ ਕਰਿਆ ਨਹੀਂ ਜੀ ਉਹਨਾਂ।
ਕਾਂਗਰਸੀ ਚੰਗੇ ਸੀ, ਇਸ ਤੋਂ ਪਹਿਲਾਂ ਰਾਜ ਕਰਕੇ ਗਏ ਆ, ਕੈਪਟਨ ਦਾ ਰਾਜ ਰਿਹਾ, ਫਿਰ ਉਸ ਤੋਂ ਬਾਅਦ 3 ਕੁ ਮਹੀਨੇ ਜਿਹੜਾ ਚੰਨੀ ਮੁੱਖ ਮੰਤਰੀ ਦਾ ਅਹੁਦਾ ਸੰਭਾਲ ਕੇ ਗਏ ਆ, ਕਿਵੇਂ ਦਾ ਲੱਗਿਆ ਉਹਨਾਂ ਦਾ ਰਾਜ?
ਠੀਕ ਹੈ ਜੀ, ਪਰ ਇਹਨਾਂ ਨੇ ਉਸ ਹਿਸਾਬ ਤੇ ਕਰਿਆ ਨਹੀਂ ਗਾ ਜੀ।
ਜਿਵੇਂ ਵੋਟਾਂ ਪਾਉਂਦੇ ਆ ਲੋਕ, ਉਸ ਤੱਕ ਕਰਿਆ ਨਹੀਂ?
ਨਹੀਂ ਕਰਿਆ ਨਹੀਂ ਗਾ ਜੀ।
ਜੀ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਵੇਂ, ਠੀਕ ਹੋ? ਕਿਵੇਂ ਆ?
ਠੀਕ ਆ।
ਵੋਟਾਂ ਦਾ ਸਮਾਂ ਆ ਗਿਆ, ਲੋਕਾਂ ਦੇ ਘਰਾਂ ਦੇ ਵਿੱਚ ਮੰਤਰੀਆਂ ਨੇ ਆਉਣਾ ਵੋਟਾਂ ਲੈਣ ਦੇ ਲਈ, ਕਿਵੇਂ ਆ, ਪਾਉਂਗੇ ਵੋਟਾਂ ਹੁਣ?
ਹਾਂ ਜੀ, ਪਾਵਾਂਗੇ।
ਪਾਉਂਗੇ? ਕੰਮਕਾਰ ਹੋਏ ਆ?
ਹੋਇਆ ਤਾਂ ਜਿਹੋ ਜਿਹਾ ਆ ਕੇ ਪਿਛਲੇ ਕਰਦੇ ਆ, ਉਹੋ ਜਿਹਾ ਇਹ ਕਰ ਦਿੰਦੇ ਆ।
ਕਿਵੇਂ, ਇਹ ਠੀਕ ਹੈ ਦੂਜਿਆਂ ਨਾਲੋਂ?
ਹਾਂ।
ਦੂਜਿਆਂ ਨਾਲੋਂ ਚੰਗੀ ਆਮ ਆਦਮੀ ਪਾਰਟੀ? ਠੀਕ।
ਕਿਵੇਂ, ਠੀਕ ਹੋ?
ਬਹੁਤ ਵਧੀਆ ਜੀ।
ਬੈਠੇ ਹੋ ਫਿਰ ਸੱਥ ਦੇ ਵਿੱਚ?
ਵਧੀਆ ਮੌਜ ਕਰਦੇ ਆ ਜੀ ਬੈਠੇ।
ਕਿਵੇਂ ਦਾ ਰਿਹਾ ਕਾਰਜਕਾਲ 2 ਸਾਲ ਦਾ ਆਮ ਆਦਮੀ ਪਾਰਟੀ ਦਾ?
ਵੀ ਸਾਨੂੰ ਤਾਂ ਬਾਈ ਵਧੀਆ ਲੱਗਿਆ, ਕਿਉਂਕਿ ਜਨਰਲ ਸਮਾਜ ਨੂੰ ਉਹਨਾਂ ਨੇ ਬਿਜਲੀ ਦੇ ਜਿਹੜੇ ਬਿੱਲ ਆ ਮਾਫ ਕਰਤੇ। ਅੱਗੇ ਜਨਰਲ ਸਮਾਜ ਨੂੰ ਕੁਝ ਨਹੀਂ ਮਿਲਦਾ ਸੀ। ਦੂਜਿਆਂ ਨਾਲੋਂ ਇਹ ਕੁਛ ਚੰਗੇ ਹੈ। ਬਾਕੀ ਜਿਹੜਾ ਨੌਕਰੀਆਂ ਉਹ ਵੀ ਸੁਣ ਮੈਰਿਟ ਦੇ ਆਧਾਰ ਤੇ ਬੱਚਿਆਂ ਨੂੰ ਦੇ ਰਹੇ ਹੈ। ਇਹਨਾਂ ਨੇ ਤਾਂ ਕਿਸੇ ਨੂੰ ਕੁਝ ਦਿੱਤਾ ਹੀ ਕੁਛ ਨਹੀਂ ਤੈਨੂੰ ਮੈਂ ਦੱਸਾਂ। ਇਹ ਤਾਂ ਘਰ ਭਰੇ ਆ, ਬਾਦਲ ਨੇ ਆਪਦਾ ਭਰਿਆ, ਕੈਪਟਨ ਨੇ ਆਪਦਾ ਭਰਿਆ, ਤੈਨੂੰ ਮੈਂ ਦੱਸਾਂ। ਆ ਗਈ ਸਮਝ? ਇਹ ਲੋਕਾਂ ਦੀ ਮਾੜੀ ਮੋਟੀ ਹੱਕ ਦੇ ਵਿੱਚ ਨਾਅਰਾ ਤਾਂ ਮਾਰਦੇ ਆ ਨਾ ਤੈਨੂੰ ਮੈਂ ਦੱਸਾਂ। ਹੁਣ ਬੱਚੇ ਪੇਪਰ ਦੇ ਜਾਂਦੇ ਆ ਸਾਡੇ ਪਿੰਡ ਦੇ, ਤੈਨੂੰ ਮੈਂ ਦੱਸਾਂ ਨਾ ਬਾਹਲੇ ਤਾਂ 7-8 ਬੱਚੇ ਮੁਲਾਜ਼ਮ ਲੱਗ ਗਏ। ਆ ਗਈ ਸਮਝ?
ਜੀ।
ਤੇ ਪਹਿਲਾਂ ਤਾਂ ਸਾਡੇ 10 ਸਾਲ ਤੋਂ ਕੋਈ ਬੱਚਾ ਮੁਲਾਜ਼ਮ ਹੀ ਨਹੀਂ ਲੱਗਿਆ ਸੀ। ਮਾਸਟਰ ਵੀ ਲੱਗ ਗਏ, ਸਾਰੇ ਪਾਸੇ ਪੁਲਿਸ 'ਚ ਵੀ ਲੱਗ ਗਏ ਮੁੰਡੇ, ਫਾਇਰਮੈਨ ਵੀ ਲੱਗ ਗਏ, ਬੈਂਕ 'ਚ ਵੀ ਲੱਗ ਗਏ, ਸਾਰੇ ਮੁੰਡੇ ਲੱਗ ਚਾਰ ਪ੍ਰਕਾਰ ਲੱਗ ਗਏ ਤੈਨੂੰ ਮੈਂ ਦੱਸਾਂ। ਸਾਨੂੰ ਇਹਨਾਂ ਦੀ ਇਹ ਚੀਜ਼ ਵਧੀਆ ਲੱਗਦੀ ਹੈ।
ਕੁਝ ਲੋਕ ਇਹ ਵੀ ਕਹਿੰਦੇ ਆ, ਸੀਐਮ ਭਗਵੰਤ ਮਾਨ ਵੀ ਕਹਿੰਦੇ ਕਿ ਸਿਸਟਮ ਬਹੁਤ ਜ਼ਿਆਦਾ ਗੰਧਲਿਆ ਸੀ ਤੇ ਖਰਾਬ ਸੀ, ਤਾਂ ਇਹਨੂੰ ਠੀਕ ਕਰਨ ਤੇ ਸਮਾਂ ਲੱਗਿਆ। ਮੰਨਦੇ ਹੋ ਤੁਸੀਂ ਸਮਾਂ ਲੱਗ ਰਿਹਾ?
ਨਹੀਂ, ਟਾਈਮ ਤਾਂ ਲੱਗੂਗਾ ਨਾ। ਇਹ ਪਹਿਲਾਂ ਸਾਰੇ ਪਾਸੇ ਕਰਪਸ਼ਨ ਸੀਗੀ ਤੈਨੂੰ ਮੈਂ ਦੱਸਾਂ। ਇਹ ਵੱਡੇ ਵੱਡੇ ਲੋਕਾਂ ਨੂੰ ਲੋਟ ਕਰਨਾ ਬਹੁਤ ਔਖਾ ਹੈ। ਇਹ ਪਾਰਟੀ ਆਮ ਲੋਕਾਂ ਚੋਂ ਨਿਕਲੀ ਸੀ ਤੈਨੂੰ ਮੈਂ ਦੱਸਾਂ। ਇਹ ਆਮ ਲੋਕਾਂ ਚੋਂ ਨਿਕਲਣ ਕਰਕੇ ਹੁਣ ਤੈਨੂੰ ਪਤਾ ਵੀ ਜਿਹੜੇ ਚੌਧਰੀ ਹੈ ਉਹਨਾਂ ਨੂੰ ਟਿਕਾਉਣਾ ਬਹੁਤ ਔਖਾ ਹੈ। ਵੀ ਸਾਨੂੰ ਤਾਂ ਭਰਾਵਾ ਤੈਨੂੰ ਮੈਂ ਦੱਸਾਂ, ਸਾਨੂੰ ਤਾਂ ਲੱਗਦਾ ਵਧੀਆ ਤੈਨੂੰ ਮੈਂ ਦੱਸਾਂ।
ਇੱਕ ਵਾਰੀ ਮੌਕਾ ਹੋਰ ਦੇ ਸਕਦੇ ਹੋ?
ਅਸੀਂ ਤਾਂ ਜਮਾਂ ਦੇਵਾਂਗੇ, ਪੱਕਾ ਦੇਵਾਂਗੇ ਤੈਨੂੰ ਮੈਂ ਦੱਸਾਂ।
ਕਿਵੇਂ ਲੱਗਦਾ, ਬਠਿੰਡਾ ਹੌਟ ਸੀਟ ਮੰਨੀ ਜਾਂਦੀ ਹੈ, ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਗਿਆ ਤੇ 1 ਜੂਨ ਨੂੰ ਵੋਟਾਂ ਪੈ ਜਾਣਗੀਆਂ। ਲੱਖਾ ਸਿਧਾਣਾ ਤੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੂੰ ਆਮ ਆਦਮੀ ਪਾਰਟੀ ਵੱਲੋਂ ਟਿਕਟ ਦਿੱਤੀ ਗਈ ਹੈ। ਲੱਖੇ ਸਿਧਾਣੇ ਵੱਲੋਂ ਐਲਾਨ ਕਰ ਦਿੱਤਾ ਗਿਆ ਬੀਬਾ ਹਰਸਿਮਰਤ ਕੌਰ ਬਾਦਲ ਇੱਥੋਂ ਖੜਨਗੇ। ਪੱਕਾ ਬਾਦਲਾਂ ਦਾ ਗੜ੍ਹ ਮੰਨਿਆ ਜਾਂਦਾ ਤੇ ਬਾਦਲ ਇੱਥੋਂ ਲੰਬੇ ਸਮੇਂ ਤੋਂ ਜਿੱਤਦੇ ਆ ਰਹੇ ਆ। ਕਿਵੇਂ ਦਾ ਰਹੇਗਾ ਮੈਚ, ਫਸੇਗਾ ਜਾਂ ਆਮ ਆਦਮੀ ਪਾਰਟੀ ਹੈ ਜਿਹੜੀ ਸੀਟ ਲੈ ਕੇ ਜਾਵੇਗੀ?
ਬਾਈ ਆਮ ਆਦਮੀ ਸੀਟ ਲਿਜਾਊਗੀ। ਬਾਦਲਾਂ ਦੇ ਪੱਖੇ ਕੱਲ ਨਹੀਂ ਪੈਂਦਾ, ਕੱਖ ਨਹੀਂ ਪੈਂਦਾ ਬਾਦਲਾਂ ਦੇ ਪੱਲੇ ਕੁਛ, ਜਿੰਨਾ ਮਰਜ਼ੀ ਜ਼ੋਰ ਲਾਈ ਜਾਣ।
ਉਹ ਤਾਂ ਦਾਅਵਾ ਠੋਕ ਰਿਹਾ ਲੰਬੇ ਸਮੇਂ ਤੋਂ ਅਸੀਂ ਕਹਿੰਦੇ ਜਿੱਤਦੇ ਆ ਰਹੇ ਹਾਂ।
ਕੱਖ ਵੀ ਨਹੀਂ, ਕੋਈ ਕੰਨੀ ਨਹੀਂ ਦਿਖਾਉਂਦਾ ਉਹਨਾਂ ਨੂੰ ਤੈਨੂੰ ਮੈਂ ਦੱਸਾਂ। ਉਹਨਾਂ ਨੇ ਬੁਰੇ ਕੰਮ ਕਰੇ ਆ, ਸਰਸੇ ਵਾਲਿਆਂ ਨੂੰ ਮਾਫ ਕਰਿਆ ਤੈਨੂੰ ਮੈਂ ਦੱਸਾਂ। ਉਹਨਾਂ ਨੇ ਲੋਕਾਂ ਨੂੰ ਫੁੱਦੂ ਬਣਾਇਆ ਤੈਨੂੰ ਮੈਂ ਦੱਸਾਂ। ਬਾਦਲ ਪਰਿਵਾਰ ਦੇ ਪੱਲੇ ਕੀ ਆ? ਕੱਖ ਨਹੀਂ ਖਤਮ ਹੋ ਗਏ ਤੈਨੂੰ ਮੈਂ।
ਜੀ।
ਝੂਠੀਆਂ ਸਹੁੰਆਂ ਪਾ ਪਾ ਕੇ ਲੋਕਾਂ ਸਾਹਮਣੇ ਹੁਣ ਕਿੱਥੋਂ ਉਹ ਵੋਟਾਂ ਭਾਲਦੇ ਆ? ਇਹ ਤਾਂ ਐਵੇਂ ਹਵਾ ਬਣਾਈ ਜਾਂਦੇ ਆ, ਕੋਈ ਕੰਨੀ ਨਹੀਂ ਵਿਖਾਉਂਦਾ ਵੋਟ ਦੀ। ਬਾਦਲ ਨੂੰ ਕੌਣ ਜਿਤਾਉਂਦਾ? ਹਜੇ 15 ਸਾਲ ਨਹੀਂ ਲੋਕ ਜਿਤਾਉਂਦੇ ਬਾਦਲ ਕਿਆਂ ਨੂੰ।
ਜੀ।
ਲੋਕ ਭੁੱਲਦੇ ਨਹੀਂ, ਐਡੇ ਹੌਲੇ ਨਹੀਂ ਲੋਕ ਵੀ ਭੁੱਲ ਜਾਣਗੇ। ਧੋਖਾ ਕੀਤਾ ਲੋਕਾਂ ਨੇ ਨਾ।
ਜੀ।
ਹਾਂਜੀ।
ਆਮ ਆਦਮੀ ਪਾਰਟੀ ਵੱਲੋਂ ਦਾਅਵੇ ਕੀਤੇ ਜਾ ਰਹੇ ਕਿ 14 ਸੀਟਾਂ ਇੱਕ ਚੰਡੀਗੜ੍ਹ ਦੀ ਔਰ 13 ਸੀਟਾਂ ਪੰਜਾਬ ਦੀਆਂ। ਕਿੰਨੀਆਂ ਸੀਟਾਂ ਆ ਸਕਦੀਆਂ ਨੇ, ਤੁਸੀਂ ਕਿੰਨਾ ਕੁ ਕਹਿ
ਨਹੀਂ, ਇਹ ਨਹੀਂ ਅਸੀਂ ਕਹਿ ਸਕਦੇ। ਬਠਿੰਡਾ ਸੀਟ ਖੁੱਡੀਆਂ ਜਿੱਤ ਜੂਗਾ।
ਜੀ।
ਹਾਂ, ਖੁੱਡੀਆਂ ਜਿੱਤ ਜੂਗਾ ਤੈਨੂੰ ਮੈਂ ਦੱਸਾਂ।
ਤਾਂ ਪਰ ਹਵਾ ਜਾਂ ਵੇਵ ਕਹਿ ਦਈਏ, ਜੇ ਪਿੱਛੇ ਤੋਂ ਦੇਖਿਆ ਜਾਵੇ ਲੰਬੇ ਸਮੇਂ ਤੋਂ ਜਿੱਤਦੇ ਆ ਰਹੇ ਆ। ਇਸ ਵਾਰ ਜਿਹੜਾ ਗੜ੍ਹ ਕਿਹਾ ਜਾਂਦਾ ਹੈ ਕਿ ਬਠਿੰਡਾ ਹੌਟ ਸੀਟ ਦੇ ਵਿੱਚ ਹੈ ਜਿਹੜਾ ਮੰਨਿਆ ਜਾ ਰਿਹਾ, ਤਾਂ ਇਹ ਵੀ ਕਿਹਾ ਜਾ ਰਿਹਾ ਕਿ ਭਰਵਾਂ ਹੁੰਗਾਰਾ ਪੰਜਾਬ ਬਚਾਓ ਯਾਤਰਾ ਜਿਹੜੀ ਕੱਢੀ ਗਈ ਹੈ ਸੁਖਬੀਰ ਬਾਦਲ ਜੀ ਵੱਲੋਂ, ਤਾਂ ਪੰਜਾਬ ਬਚਾਉਣ ਦੀ ਗੱਲ ਕੀਤੀ ਗਈ ਹੈ ਉਸ ਦੇ ਵਿੱਚ। ਤਾਂ ਉਸ ਦੇ ਵਿੱਚ ਦੇਖਿਆ ਜਾਵੇ ਤਾਂ ਇਕੱਠ ਵੱਡੇ ਭਾਰੀ ਮਾਤਰਾ ਦੇ ਵਿੱਚ ਇਕੱਠ ਸੀ ਜਿਹੜਾ ਬਠਿੰਡਾ ਸੀਟ ਨੂੰ ਜਿਹੜਾ ਲਾਮਬੰਦ ਕਰਦਾ ਸੀ ਕਿ ਬਠਿੰਡਾ ਸੀਟ ਅੱਗੇ ਜਾ ਸਕਦੀ ਹੈ।
ਉਹ ਤਾਂ ਬਾਈ ਆਪਦੇ ਆਪ ਨੂੰ ਬਚਾਉਂਦਾ ਫਿਰਦਾ, ਤੈਨੂੰ ਮੈਂ ਦੱਸਾਂ। ਉਹਨੇ ਦੋਸ਼ ਹੀ ਇੰਨੇ ਦਿੱਤੇ, ਦੋਸ਼ ਇੰਨੇ ਲੱਗ ਗਏ ਉਸ ਪਰਿਵਾਰ ਤੇ। ਉਹ ਤਾਂ ਲੋਕਾਂ ਨੂੰ ਜਿਹੜੇ ਪਿੰਡਾਂ 'ਚ ਪੰਜ ਚਾਰ ਜਥੇਦਾਰ ਆ, ਉਹਨਾਂ ਨੂੰ ਲੈ ਕੇ ਤੁਰਿਆ ਫਿਰਦਾ, ਤੈਨੂੰ ਮੈਂ ਦੱਸਾਂ, ਵੀ ਅਸੀਂ ਬਚ ਗਏ, ਬਚ ਗਏ। ਹੋਰ ਸੁਖਬੀਰ ਦੇ ਪੱਲੇ ਕੀ ਹੈ? ਤੈਨੂੰ ਮੈਂ ਥੋੜਾ ਚਿਰ ਰਾਜ ਕਰ ਲਿਆ ਇਹਦੇ ਪਿਓ ਨੇ। ਨਹੀਂ ਪੱਲੇ, ਤੈਨੂੰ ਮੈਂ ਦੱਸਾਂ, ਇਹ ਤਾਂ ਆਪਦੇ ਬਚਾਉਣ ਨੂੰ ਤੁਰਿਆ ਫਿਰਦਾ। ਆ ਗਈ ਸਮਝ? ਹੈ ਨਹੀਂ ਹਲੇ।
ਲੋਕ ਕਹਿੰਦੇ ਅਰਵਿੰਦ ਕੇਜਰੀਵਾਲ ਨੂੰ ਫੜ ਲਿਆ ਕਹਿੰਦੇ ਈਡੀ ਨੇ, ਤੇ ਕਹਿੰਦੇ ਹੁਣ ਜਿਹੜੇ ਸਵਾਲੀਆ ਚਿੰਨ੍ਹ ਖੜੇ ਹੋ ਗਏ ਆਮ ਆਦਮੀ ਪਾਰਟੀ ਤੇ, ਤੇ ਕਹਿੰਦੇ ਆਮ ਆਦਮੀ ਪਾਰਟੀ ਵੀ ਜਿਹੜੀ ਭ੍ਰਿਸ਼ਟਾਚਾਰੀ ਦੇ ਵਿੱਚ ਅੰਦਰ ਚਲੀ ਗਈ ਹੈ।
ਨਹੀਂ, ਇਹ ਤਾਂ ਬਈ ਕੁਦਰਤ ਦੀ ਮਾਰ ਹੈ, ਤੈਨੂੰ ਮੈਂ ਦੱਸਾਂ। ਇਹ ਸਾਰੇ ਨਾ ਇਹਨਾਂ ਨੂੰ ਮਾਰ ਤਾਂ ਪੈਂਦੀ ਰਹਿੰਦੀ ਹੈ, ਤੈਨੂੰ ਮੈਂ ਦੱਸਾਂ। ਹੁਣ ਤੂੰ ਜਿਹੜੀ ਇਹਨੂੰ ਐਂ ਲੱਗੂਗਾ ਵੀ ਸਾਡੀ ਇਹ ਆਮ ਆਦਮੀ ਪਾਰਟੀ, ਅਸੀਂ ਕਿਸੇ ਪਾਰਟੀ ਨਾਲ ਅਟੈਚ ਨਹੀਂ, ਤੈਨੂੰ ਮੈਂ ਦੱਸਾਂ। ਕਿਸੇ ਪਾਰਟੀ ਨਾਲ ਸਾਡਾ ਕੋਈ ਮਤਲਬ ਨਹੀਂ, ਤੈਨੂੰ ਮੈਂ ਦੱਸਾਂ। ਪਰ ਮਾੜਾ ਮੋਟਾ ਸੁਣ ਕੇ ਤੈਨੂੰ ਦੱਸੀ ਜਾਂਦੇ ਆ। ਆ ਗਈ ਸਮਝ? ਵੀ 5 ਸਾਲ ਤਾਂ ਹਜੇ ਚੜ੍ਹਦੀ ਕਲਾ 'ਚ ਆਪ ਵਾਲੇ ਰਹਿਣਗੇ।
ਠੀਕ ਹੈ।
ਹਾਂ।
ਯਾਨੀ ਅੱਗੇ ਤੋਂ ਵੀ ਆ ਸਕਦੇ ਆ?
ਅੱਗੇ ਤੋਂ ਆਉਣਗੇ, ਤੈਨੂੰ ਮੈਂ ਜਿੰਨਾ ਇਹ ਕਿਸੇ ਨੂੰ ਦਬਾਉਣਗੇ, ਕੇਜਰੀਵਾਲ ਨੂੰ ਫੜ ਲਿਆ, ਇਹ ਲੋਕ ਉਦੋਂ ਜ਼ਿਆਦਾ ਉੱਭਰਨਗੇ, ਤੈਨੂੰ ਮੈਂ ਦੱਸਾਂ। ਲੋਕ ਸਮਝਦੇ, ਅੱਗੇ ਵੋਟਰ ਹੁੰਦਾ ਹੀ ਕਮਲਾ, ਹੁਣ ਵੋਟਰ ਸਮਝਦਾ ਹਰੇਕ ਚੀਜ਼ ਨੂੰ। ਬੱਚੇ ਪੜ੍ਹੇ ਲਿਖੇ, ਤੈਨੂੰ ਮੈਂ ਦੱਸਾਂ, ਸਭ ਜਾਣਦੇ ਆ। ਹੁਣ ਤਾਂ ਪਰਿਵਾਰ ਚ ਆਏ ਨਹੀਂ ਪਤਾ ਲੱਗਦਾ ਚਾਰ ਜੀ ਹੈ, ਵੋਟ ਕਿਹੜਾ ਕਿੱਥੇ ਪਾਊ, ਕਿਹੜਾ ਕਿੱਥੇ ਪਾਊ, ਤੈਨੂੰ ਮੈਂ ਦੱਸਾਂ। ਅੱਗੇ ਇੱਕ ਬੰਦਾ ਪੰਚਾਇਤ ਮੈਂਬਰ ਹੁੰਦਾ ਸੀ, ਆ ਜਾਓ ਪਾ ਦਿਓ ਸਾਰੇ ਵਾਰਡ ਦੀਆਂ ਵੋਟਾਂ। ਹੁਣ ਨਹੀਂ ਕੋਈ ਕਿਸੇ ਦੇ ਮਗਰ ਲੱਗਦਾ, ਤੈਨੂੰ ਮੈਂ ਦੱਸਾਂ।
ਕੁਝ ਲੋਕ ਤਾਂ ਇੱਥੋਂ ਤੱਕ ਇਹ ਵੀ ਕਹਿੰਦੇ ਕਿ ਪਿੰਡਾਂ ਦੇ ਲੋਕਾਂ ਦੀ ਅਸੀਂ ਜਦੋਂ ਗੱਲਬਾਤ ਕਰਦੇ ਹਾਂ, ਉਹਨਾਂ ਦੇ ਨਾਲ ਸਰਵਾ ਕਰਦੇ ਹਾਂ, ਤਾਂ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਪੰਚਾਇਤੀ ਚੋਣਾਂ ਇਸ ਕਰਕੇ ਨਹੀਂ ਕਰਵਾਈਆਂ ਜਾ ਰਹੀਆਂ ਕਿ ਆਮ ਆਦਮੀ ਪਾਰਟੀ ਦੇ ਸਰਪੰਚ ਹੀ ਨਹੀਂ ਬਣਨੇ ਜੀ।
ਇਹ ਨਹੀਂ ਯਾਰ ਕੁਝ ਕਹਿ ਸਕਦੇ, ਲੇਟ
ਪਿੰਡਾਂ ਦੇ ਵਿੱਚੋਂ ਤੁਸੀਂ, ਤੁਹਾਨੂੰ ਕੀ ਲੱਗਦਾ?
ਨਹੀਂ ਲੱਗਦਾ ਸਾਨੂੰ ਆਈਂ ਆ ਵੀ ਪਹਿਲਾਂ ਇਹ ਵੋਟਾਂ ਪੈ ਜਾਣ, ਬਾਅਦ ਦੇ ਵਿੱਚ ਕੁਛ ਨਾ ਕੁਛ ਆਪਾਂ ਰੈਲੇ ਹੋ ਜਾਂਗੇ ਵੀ ਫੇਰ ਵੋਟਾਂ ਪਵਾ ਲਾਂਗੇ, ਤੈਨੂੰ ਮੈਂ ਦੱਸਾਂ। ਹੁਣ ਜਿਹੜੀ ਪਾਰਟੀ ਸੱਤਾ 'ਚ ਹੁੰਦੀ ਹੈ, ਉਹਨੂੰ ਝਾਕ ਤਾਂ ਹੁੰਦੀ ਹੈ ਵੀ ਸਾਡੇ ਬੰਦੇ ਬਣਨ, ਕਿ ਜਿੰਨਾ ਬੰਦੇ ਨੇ ਮਗਰ ਜ਼ੋਰ ਲਾਇਆ ਹੁੰਦਾ, ਉਹ ਕਹਿੰਦੇ ਸਾਨੂੰ ਮਾੜਾ ਮੋਟਾ ਕੋਈ ਨਾ ਕੋਈ ਅਹੁਦਾ ਮਿਲ ਜੇ। ਇਹ ਚੀਜ਼ ਹੈ ਜੀ।
ਠੀਕ ਹੈ।
ਹਾਂਜੀ।
ਠੀਕ।
ਵਧੀਆ ਬਾਈ ਜੀ।
ਕਿਵੇਂ ਬੈਠੇ ਹੋ?
ਵਧੀਆ, ਬਸ ਠੀਕ ਆ।
ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਨੌਜਵਾਨਾਂ ਨੂੰ ਨੌਕਰੀਆਂ ਮਿਲ ਗਈਆਂ ਫਿਰ?
ਨਾ ਬਾਈ, ਨੌਕਰੀਆਂ ਤਾਂ ਮਿਲ ਗਈਆਂ, ਸਾਰਾ ਕੁਝ ਸਹੀ ਚੱਲ ਰਿਹਾ। ਜੋ ਸਾਨੂੰ ਦਿੱਕਤ ਆ ਰਹੀ ਹੈ, ਉਹ ਆ ਰਹੀ ਹੈ ਐਨਓਸੀਆਂ ਦੀ। ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ ਵੀ ਐਨਓਸੀਆਂ ਖੋਲਾਂਗੇ ਅਸੀਂ, ਐਂ ਬੱਸ ਅੱਡੇ ਬਣਾਵਾਂਗੇ, ਹਵਾ ਬਣਾਈਆਂ ਆਪਦਾ ਇਹਨਾਂ ਦੇ ਬੰਦੇ ਲੀਡਰਾਂ ਨੇ ਮਾਲ ਚੱਕਿਆ ਜਿਹੜਾ ਰੋਡਾਂ 'ਤੇ, ਉਹ ਆਪਦੀਆਂ ਕਲੋਨੀਆਂ ਕੱਟ ਕੱਟ ਕੇ ਵੇਚਣ ਦੇ ਮਾਰਿਆਂ ਨੇ ਹਵਾ ਬਣਾ ਕੇ ਬੱਸ ਅੱਡਿਆਂ ਦੀਆਂ ਮਾਲ ਵੇਚ ਕੇ, ਦੂਜੇ ਜਿਹੜੇ ਆਮ ਕਿਸਾਨ ਆ ਉਹਨਾਂ ਨੇ ਪੈਸੇ ਲਾ ਲਾ ਕੇ ਰੋਡ 'ਤੇ ਬੱਸ ਅੱਡੇ ਬਣਨਗੇ, ਐਂ ਬਣਨਗੇ, ਉੱਥੇ ਕਿਸਾਨਾਂ ਦਾ ਪੈਸਾ ਪ੍ਰਾਪਰਟੀ ਦਾ ਬਲੋਕ ਕਰਦੇ ਆ। ਬੱਸ ਅੱਡੇ ਦੀ ਅਫਵਾਹ ਬਣਾ ਕੇ ਕੋਈ ਬੱਸ ਅੱਡੇ ਦਾ ਹਜੇ ਕੋਈ ਨਿਊਜ਼ ਨਹੀਂ ਆਈ, ਕੋਈ ਨੀਂਹ ਪੱਥਰ ਨਹੀਂ ਧਰਿਆ ਜਿੱਥੇ ਇਹਨਾਂ ਨੇ ਦਿੱਤੀਆਂ। ਕੋਈ ਸਰਕਾਰਾਂ ਨੇ ਐਨਓਸੀਆਂ ਨਹੀਂ ਖੋਲ੍ਹੀਆਂ। ਅੱਗੇ ਦੋ ਵਾਰੀ ਇੰਨੀਆਂ ਸਰਕਾਰਾਂ ਰਹੀਆਂ, ਅੱਗੇ ਮਿੰਟ 'ਚ ਬੰਦਿਆਂ ਦੇ ਕੰਮ ਹੁੰਦੇ ਸੀ ਕਿਸਾਨਾਂ ਦੇ, ਹੁਣ ਉੱਥੇ ਸਾਰਾ ਸਾਰਾ ਦਿਨ ਟੁੱਟ ਜਾਂਦਾ।
ਬਈ ਲੋਕ ਤਾਂ ਕਹਿੰਦੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਚੰਗੀ ਹੈ ਤੇ ਤੁਹਾਡੇ ਪਿੰਡ 'ਚ ਵੀ ਅਸੀਂ ਦੇਖਿਆ ਕਿ ਭ੍ਰਿਸ਼ਟਾਚਾਰੀ ਨਹੀਂ ਹੈਗੀ, ਕੰਮ ਮਿੰਟੋ ਮਿੰਟੀ ਹੋ ਜਾਂਦੇ ਆ।
ਕੰਮ ਸਾਰੇ ਹੁੰਦੇ ਆ, ਪਰ ਤਹਿਸੀਲ 'ਚ ਜਦੋਂ ਸਰਕਾਰੀ ਜਿਵੇਂ ਕੰਮ ਆ, ਕੋਈ ਹੋਰ ਕੰਮ ਆ, ਕੋਈ ਰਜਿਸਟਰੀਆਂ ਕੰਮ ਆ, ਕੋਈ ਐਨਓਸੀਆਂ ਪਲਾਟਾਂ ਦਾ ਕੰਮ ਹੈ, ਉਹ ਸਾਰੇ ਰੁਕੇ ਹੋਏ ਆ।
ਕਿਉਂ ਰੁਕੇ ਹੋਏ ਆ?
ਉਹ ਤਾਂ ਹੁਣ ਸਰਕਾਰ ਦੇ ਸਾਰੇ ਆ ਨਾ ਜੋ ਵੀ ਹੈ ਕੰਮ ਕੋਈ ਹੋਇਆ ਹੀ ਨਹੀਂ।
ਜੀ।
ਅੱਗੇ ਹੁੰਦੇ ਸੀ ਕੰਮ, ਕੰਮ ਦੂਜੇ ਸਾਰੇ ਹੋਏ ਆ, ਨੌਕਰੀਆਂ ਦਿੱਤੀਆਂ, ਪਰ ਜਿਹੜਾ ਪ੍ਰੋਪਰਟੀਆਂ ਨਾਲ।
ਨੌਕਰੀਆਂ ਤਾਂ ਲੋਕ ਕਹਿੰਦੇ ਪਹਿਲਾਂ ਵੀ ਮਿਲਦੀਆਂ ਸੀ ਜਿੰਨੀਆਂ ਕਿ
ਪਹਿਲੀਆਂ ਤਾਂ ਮਿਲਦੀਆਂ ਸੀ, ਉਹ ਚੀਜ਼ ਅੱਡ ਸੀ। ਜੋ ਇਹ ਦੇ ਰਹੇ ਆ ਉਹ ਵੀ ਦੇ ਰਹੇ ਆ, ਪਰ ਜੋ ਝੂਠੇ ਵਾਅਦੇ ਕਰਕੇ ਵੀ ਕਹਿ ਕੇ ਇੱਥੇ ਪ੍ਰੋਪਰਟੀ ਐਂ ਹੋਊਗੀ, ਇੱਥੇ ਬੱਸ ਅੱਡਾ ਬਣੂਗਾ, ਇੱਥੇ ਆਹ ਬਣੂਗਾ, ਖਬਰਾਂ ਲਵਾ ਕੇ ਝੂਠਾ ਮਾਲ ਚੁਕਾ ਕੇ ਲੋਕਾਂ ਨੂੰ ਜੋ ਐਨਓਸੀਆਂ ਦਾ ਕਿਹਾ ਸੀ, ਕੋਈ ਐਨਓਸੀ ਦਾ ਨਹੀਂ ਹੋਇਆ, ਕੋਈ ਕਾਸੇ ਦਾ ਨਹੀਂ ਹੋਇਆ।
ਬਠਿੰਡਾ ਹੌਟ ਸੀਟ ਮੰਨੀ ਜਾਂਦੀ ਹੈ, ਅਕਾਲੀ ਦਲ ਨੂੰ ਅੱਗੇ ਜਾਂਦਾ ਦੇਖ ਰਹੇ ਹੋ, ਆਮ ਆਦਮੀ ਪਾਰਟੀ ਨੂੰ ਅੱਗੇ ਜਾਂਦਾ ਦੇਖ ਰਹੇ ਹੋ, ਲੱਖਾ ਸਿਧਾਣਾ ਨੂੰ?
ਉਹ ਤਾਂ ਹਜੇ ਗੱਲ ਬਾਅਦ ਦੀ ਹੈ ਬਾਈ।
ਲੱਖੇ ਸਿਧਾਣੇ ਨੂੰ ਕਿਵੇਂ ਲੱਗਦਾ ਲੋਕ ਵੋਟਾਂ ਪਾਉਣਗੇ?
ਲੱਖੇ ਸਿਧਾਣੇ ਨੂੰ ਪਾਉਣਗੇ ਜੇ ਕੋਈ ਕੰਮ ਕੋਈ ਵਾਅਦੇ ਕਰੂਗਾ ਬੰਦਾ ਕੋਈ।
ਲੋਕਾਂ ਦੀ ਆਵਾਜ਼ ਮੁੱਦੇ ਚੱਕਦੇ ਨੇ ਨੌਜਵਾਨੀ ਵੱਡੇ ਪੱਧਰ ਤੇ ਲੱਖੇ ਸਿਧਾਣੇ ਦੇ ਨਾਲ ਆ, ਕਿਵੇਂ ਦੇਖਦੇ ਹੋ ਤੁਸੀਂ?
ਨਹੀਂ ਠੀਕ ਹੈ, ਸਾਰਿਆਂ ਦੀ ਹਵਾ ਠੀਕ ਹੈ, ਇਹ ਤਾਂ ਮੌਕੇ 'ਤੇ ਪਤਾ ਲੱਗੂ ਬਈ, ਹਜੇ ਕੋਈ ਪੋਜੀਸ਼ਨ ਨਹੀਂ।
ਠੀਕ ਬਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਨੇ?
ਠੀਕ ਹੈ ਜੀ।
ਕਿਵੇਂ ਹੋ?
ਠੀਕ ਹੈ, ਠੀਕ ਹੈ ਜੀ।
ਫਿਰ ਖੜੇ ਹੋ ਇੱਥੇ ਸੱਥ ਦੇ ਵਿੱਚ?
ਹਾਂਜੀ ਹਾਂਜੀ।
ਕਿਵੇਂ ਲੱਗਦਾ ਬਈ, ਬਠਿੰਡਾ ਹੌਟ ਸੀਟ ਮੰਨੀ ਜਾਂਦੀ ਹੈ ਤੇ ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਗਿਆ।
ਹਾਂਜੀ ਹਾਂਜੀ।
ਬਠਿੰਡਾ ਸੀਟ ਦੇ ਵਿੱਚ ਜੇਕਰ ਕੰਮਾਂ ਕਾਰਾਂ ਨੂੰ ਦੇਖੀਏ, ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਹੈ ਤੇ ਅਕਾਲੀ ਦਲ ਨੇ ਪਹਿਲਾਂ ਰਾਜ ਕੀਤਾ ਹੋਇਆ ਤੇ ਕਾਂਗਰਸ ਵੀ ਰਾਜ ਕਰਕੇ ਗਈ ਹੈ। ਕਿਵੇਂ ਦਾ ਲੱਗਦਾ ਤੁਹਾਨੂੰ ਹੌਟ ਸੀਟ ਮੰਨੀ ਜਾਂਦੀ?
ਨਹੀਂ ਨਹੀਂ, ਬਠਿੰਡੇ ਹਰਸਿਮਰਤ ਜਿੱਤੂਗੀ, ਕੋਈ ਮਰਜ਼ੀ ਕੁਛ ਮਰਜ਼ੀ ਕਰੀ ਜਾਣ।
ਜੀ।
ਜਿੱਤੂਗੀ।
ਆਮ
ਜਿੱਤੂਗੀ, ਜਿੱਤੂਗੀ ਆ ਯਾਰ ਕੋਈ।
ਆਮ ਆਦਮੀ ਪਾਰਟੀ ਦਾਅਵੇ ਠੋਕ ਰਹੀ ਹੈ, ਕਹਿੰਦੇ 14 ਸੀਟਾਂ।
ਇਹ ਤਾਂ ਇਹ ਤਾਂ ਖਤਮ ਆ ਜੀ।
ਬਾਈ ਜੀ, ਅਸੀਂ ਅਕਾਲੀ ਦਲ ਨੂੰ ਜਿਤਾਵਾਂਗੇ, ਆਮ ਆਦਮੀ ਪਾਰਟੀ ਨੂੰ ਪਿੰਡ 'ਚ ਵੜਨ ਵੀ ਨਹੀਂ ਦਿੰਦੇ ਬਈ ਯਾਰ।
ਕੀ ਗੱਲ ਬਈ, ਕਿਉਂ ਨਹੀਂ ਮਾੜਾ?
ਬਾਈ ਕੀਤਾ ਕੀ ਆ?
ਉਹ ਤਾਂ ਕਹਿੰਦੇ ਨੌਕਰੀਆਂ ਦੇਤੀਆਂ, ਫਲੈਕਸ ਬੋਰਡ ਵੱਡੇ।
ਆਪਾਂ ਨੂੰ ਤਾਂ ਕੁਝ ਨਹੀਂ ਪਤਾ ਬਈ, ਮੂਸੇ ਵਾਲਾ ਮਰਵਾਤਾ, ਸ਼ਰਿਆ ਮਰਵਾਤਾ, ਉਹਨੂੰ ਇਨਸਾਫ ਮਿਲ ਗਿਆ? ਉਹਦੇ ਕੋਲੇ ਬੱਚਾ ਹੋਇਆ ਦੁਬਾਰੇ ਮਾਤਾ ਕੋਲੇ, ਠੀਕ ਹੈ, ਉਹ ਬੱਚੇ ਤੇ ਹਜੇ ਜੰਮਿਆ ਹੈ ਨਹੀਂ, ਪਹਿਲਾਂ ਪਰਚਾ ਦਿੱਤਾ, ਪ੍ਰੂਫ ਦੇ ਦੇ। ਭਗਵੰਤ ਮਾਨ ਦੇ ਘਰ ਵਾਲੀ ਕੋਲੇ ਬੱਚਾ ਹੋਣ ਵਾਲਾ, ਉਹਨੂੰ ਕਿਹਾ ਤੂੰ ਪ੍ਰੂਫ ਦੇ ਦੇਂਗਾ ਵੀ ਕਿਹਦਾ ਇਹ? FBI ਤੋਂ ਰਿਪੋਰਟ ਕਰਵਾ ਦਿਓ, ਠੀਕ ਹੈ ਨਾ? ਚਾਹੀਦਾ ਨਾ ਬੱਚਾ ਅਜੇ ਜੰਮਿਆ ਹੈ ਨਹੀਂ, ਬੱਚੇ ਤੇ ਪਹਿਲਾਂ ਇਹਨਾਂ ਨੇ ਐਪਲੀਕੇਸ਼ਨ ਲਾ ਕੇ ਕਿੱਥੋਂ ਤੱਕ ਆ ਗਏ ਇਹ?
ਜੀ।
ਹਰਕਤਾਂ ਤਾਂ ਦੇਖ ਲਓ ਵੀ ਕਿੱਦਾਂ ਦੀਆਂ ਕੀਤੀਆਂ, ਕੋਈ ਕੰਮ ਕੀਤਾ ਕੀ? ਕੰਮ ਦੱਸ ਦੂੰ ਕੁਛ ਵੀ।
ਇਹ ਤਾਂ ਕਹਿੰਦੇ ਕਿ ਆਮ ਲੋਕਾਂ ਦੀ ਸਰਕਾਰ ਹੈ, ਕਿਵੇਂ ਲੱਗਦਾ ਤੁਹਾਨੂੰ, ਆਮ ਲੋਕਾਂ ਦੀ ਹੈ ਸਰਕਾਰ?
ਨਹੀਂ, ਮੈਂ ਇੱਕ ਗੱਲ ਦੱਸਦਾ ਵੀਰੇ, ਨੋਟਿਸ ਨਹੀਂ ਕੀਤਾ ਹੋਣਾ ਸ਼ਾਇਦ ਕਿਸੇ ਨੇ, ਜਦੋਂ ਇਹ ਪਾਰਟੀ ਵੀ ਆਈ ਸੀ ਨਾ ਸਟਾਰਟਿੰਗ ਸਟਾਰਟਿੰਗ 'ਚ, ਉਦੋਂ ਉਹ ਟੋਪੀ ਦੇ ਉੱਤੇ ਲਿਖਿਆ ਹੁੰਦਾ ਸੀ ਆੜੇ ਕੰਨਾ ਮੰਮਾ ਆਮ ਆਦਮੀ ਪਾਰਟੀ ਲਿਖਿਆ, ਦੇਖਿਆ ਹੋਊ ਨਾ? ਜਦੋਂ ਇਹ ਪਾਰਟੀ ਬਣ ਚੁੱਕੀ, ਕੀ ਲਿਖਿਆ ਆ ਗਿਆ? ਆਪ ਆਦਮੀ ਪਾਰਟੀ। ਚੇਂਜਸ ਆ ਗਏ ਸੀ ਵੀਰੇ, ਡਬਲ AP ਹੋ ਗਿਆ ਸੀ ਉਹ, ਆਮ ਤੋਂ ਆਪ ਹੋ ਗਿਆ ਸੀਗਾ। ਠੀਕ ਹੈ, ਗੱਲ ਬਦਲਾ ਦੀ ਹੋਈ ਸੀ, ਵਿਆਹ ਦੀ ਨਹੀਂ ਹੋਈ ਸੀ। ਦੂਜੀ ਗੱਲ, ਬਾਕੀ ਸੀਨ ਪਤਾ ਕੀ ਹੈ ਵੀਰੇ, ਕੰਮ ਕੀਤਾ ਨਹੀਂ। ਲੋਕਾਂ ਨੂੰ ਪਹਿਲਾਂ ਇਹ ਸੀਗਾ ਵੀ ਚਲੋ ਆਪਣੇ ਚੋਂ ਹੀ ਨਿਕਲਿਆ ਬੰਦਾ ਹਨਾ, ਵੀ ਜਰਾ ਕੰਮ ਕਰੂਗਾ, ਸਾਰਿਆਂ ਦੇ ਨਾਲ ਖੜੂਗਾ, ਗਰੀਬ ਬੰਦਾ ਤਾਂ ਆਇਆ ਹੌਲੀ ਹੌਲੀ, ਠੀਕ ਹੈ। ਪਰ ਜਿਹੜੇ ਵਾਅਦੇ ਕਰਕੇ ਇੱਕ ਪਹਿਲਾਂ ਇਹ ਕਹਿੰਦੇ ਹੁੰਦੇ ਸੀ ਨਾ ਵੀ ਸੁਖਬੀਰ ਬਾਦਲ ਕਹਿੰਦੇ ਇਹ ਕਰਤਾ ਉਹ ਕਰਤਾ, ਵੀ ਉਹਨੇ ਕੰਮ ਨਹੀਂ ਕੀਤੇ, ਉਹਨੇ ਸੜਕਾਂ ਤੇ ਕਹਿੰਦਾ ਬੰਬ ਸੁੱਟ ਦਵਾਂਗੇ, ਉਹਨੇ ਤਾਂ ਵਿਛਾਤਾ ਜਾਲ।
ਇਹਨਾਂ ਵਾਲਾ ਜਾਲ ਦੀਂਦਾ ਕਿਉਂ ਨਹੀਂ? ਇਹਨਾਂ
ਇਹ ਕਹਿੰਦੇ ਸਿਸਟਮ ਹੀ ਬਹੁਤ ਗੰਦਲਿਆ ਹੋਇਆ ਸੀ, ਕਹਿੰਦੇ ਹੌਲੀ ਹੌਲੀ ਸਮਾਂ ਲੱਗੂਗਾ, ਕਹਿੰਦੇ ਠੀਕ ਕਰ ਦਾਂਗੇ, ਕਹਿੰਦੇ ਸਮਾਂ ਲੱਗੂਗਾ ਸਾਨੂੰ।
5 ਸਾਲ ਕਾਂਗਰਸ ਵੀ ਦੇਖ ਲਈ, ਅਕਾਲੀ ਵੀ ਦੇਖ ਲਏ,
ਨਹੀਂ ਵੀਰੇ, ਹੁਣ ਨਹੀਂ, ਖਤਮ ਆ ਇਹ, ਖਤਮ ਆ ਬਾਈ ਜੀ।
ਝਾੜੂ ਵਾਲੇ ਵੀ ਦੇਖ ਲਏ, 5 ਸਾਲ ਕਾਂਗਰਸ ਵੀ ਦੇਖ ਲਈ, ਅਕਾਲੀ ਦਲ।
ਜੇ ਤਾਂ ਲੋਕ ਬਾਈ ਦੇਖੋ ਸਿਆਣੇ, ਆਪਾਂ ਤਾਂ ਸਿੱਧੀ ਜੀ ਗੱਲ ਕਹਿੰਦੇ ਆ, ਲੋਕਾਂ ਨੂੰ ਪਤਾ ਲੱਗ ਹੀ ਗਿਆ। ਉਹ ਮੁੰਡਾ ਮਰ ਗਿਆ ਸ਼ੁਭਕਰਨ, ਉੱਥੇ ਕਿਸੇ ਨੇ ਕੁਛ ਪੁੱਛਿਆ, ਕੋਈ ਦੱਸਿਆ ਯਾਰ ਬਾਈ? ਹੈਂ, ਹਰਿਆਣੇ ਦਾ ਉਹ ਤਾਂ ਖਨੌਰੀ ਨਹੀਂ ਟੱਪਣ ਤਾਂ ਪਾਕਿਸਤਾਨ ਬਣਾ ਰੱਖਿਆ।
ਸੀਐਮ ਭਗਵੰਤ ਮਾਨ ਕਹਿੰਦਾ ਮੈਂ ਕਿਸਾਨਾਂ ਦਾ ਮੁੰਡਾ, ਕਹਿੰਦਾ ਕਿਸਾਨਾਂ ਦੇ ਪੱਖ ਦੀ ਗੱਲ ਕਰ।
ਹਾਂ ਹਾਂਜੀ ਵੀਰੇ, ਹਾਂਜੀ, ਤਾਂ ਹੀ ਤਾਂ ਉਹਨੂੰ ਅਨਾਉਂਸਮੈਂਟ ਕਰਵਾਤੀ ਬਸ ਵੀ ਕਰੋੜ ਰੁਪਈਆ ਦੇ ਦਿਆਂਗੇ ਤੇ ਕੋਈ ਇਨਸਾਫ ਤਾਂ ਦਿੱਤਾ ਨਹੀਂ ਕੁਛ।
ਕਿਸਾਨਾਂ ਦਾ ਮੁੰਡਾ ਸੀ ਤਾਂ ਫਿਰ ਉੱਥੇ ਹੱਡ ਕਿਉਂ ਕਟਾਏ ਉੱਥੇ ਇੱਥੇ ਵੀ ਉੱਥੇ ਦਿੱਲੀ ਜਾਣ।
ਇਹ ਪੁੱਛਣ ਦਾ ਕੋਈ ਹੱਕ ਨਹੀਂ ਕਿਹੜੇ ਬੰਦੇ ਨੇ ਕਿਆ ਮਤਲਬ ਕਿਹਨੇ ਆਰਡਰ ਦਿੱਤੇ, ਕਿਹਨੇ ਗੋਲੀ ਦਾ ਆਰਡਰ ਦਿੱਤਾ ਤੁਹਾਨੂੰ, ਕਿਵੇਂ ਤੁਸੀਂ ਕਿਸੇ ਦਾ ਬੱਚਾ ਮਾਰਤਾ। ਠੀਕ ਹੈ ਵੀਰੇ, ਕੋਈ ਵੀ ਮੰਗ ਰੱਖਣੀ ਆ ਲੋਕਾਂ ਦਾ ਹੱਕ ਆ। ਹਾਂ, ਧਰਨੇ ਲਾਉਣੇ ਸਾਰਾ ਕੁਛ ਹੱਕ ਹੁੰਦਾ, ਠੀਕ ਹੈ। ਧਰਨੇ ਹੁਣ ਦੇਖੋ ਤੁਸੀਂ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਤੁਹਾਡੇ ਧਿਆਨ 'ਚ ਹੋਊਗਾ ਚੰਨੀ ਜਦੋਂ ਸੀਐਮ ਬਣਿਆ ਸੀਗਾ, ਬਣੇ ਸੀ ਨਾ, ਚੰਨੀ ਨੂੰ ਭਾਨੇ ਸਿੱਧੂ ਨੇ ਪਿੰਡ 'ਚ ਰੋਕ ਲਿਆ ਸੀ, ਬਾਜ ਮਾਰ ਕੇ ਰੋਕਿਆ ਸੀ ਨਾ, ਤੇ ਚੰਨੀ ਨੇ ਕੁਛ ਨਹੀਂ ਕਿਹਾ ਸੀ।
ਸੀਐਮ ਬਣੇ ਸੀ।
ਚੰਨੀ ਨੇ ਸਿਰਫ ਉਹਨੂੰ ਇਹ ਗੱਲ ਕਹੀ ਸੀ ਵੀ ਤੂੰ ਗੱਲ ਦੱਸ ਵੀ ਕਿਉਂ ਰੋਕਿਆ, ਤੇਰਾ ਸਵਾਲ ਕੀ ਹੈ, ਇਹੀ ਵਜ੍ਹਾ ਸੀ ਨਾ। ਤੇ ਬਈ ਭਾਨੇ ਸਿੱਧੂ ਨੇ ਮਾੜੀ ਜਿਹੀ ਹਰਕਤ ਕੀਤੀ, ਭਗਵੰਤ ਮਾਨ ਨੇ ਨੰਗਾ ਕਰ ਕਰ ਕਟਾਤਾ ਯਾਰ, ਕਟਾਤਾ ਚਾਚਾ ਉਹ ਬੰਦਾ, ਠੀਕ ਹੈ, ਉਦੋਂ ਕਟਾਇਆ ਨਹੀਂ।
ਆਮ ਲੋਕਾਂ ਨੂੰ ਗੱਲ ਕਰਨ ਦੇ ਰਹੀ ਹੈ ਆਮ ਆਦਮੀ ਪਾਰਟੀ?
ਨਹੀਂ ਵੀਰੇ, ਦਿਖ ਹੀ ਰਹੇ ਆ ਸਾਰਿਆਂ ਨੂੰ। ਮੈਨੂੰ ਤਾਂ ਇਹ ਨਹੀਂ ਦਿਖਦਾ ਬਈ ਵੀ ਆਮ ਆਦਮੀ ਪਾਰਟੀ ਦਾ ਬੰਦਾ ਕਿਹੜਾ ਮੂਹਰੇ ਹੋਊਗਾ ਵੀ ਅਸੀਂ ਵੋਟਾਂ ਲੈਂਦੇ ਹਾਂ।
ਕਿਵੇਂ ਲੱਗਦਾ? ਉਹ ਤਾਂ ਕਹਿੰਦੇ ਬਿਨਾਂ ਕਿਹਾ ਤੋਂ ਸਾਨੂੰ ਲੋਕ ਵੋਟਾਂ ਪਾਉਣਗੇ, ਕੰਮ ਚੰਗੇ ਕਰ।
ਹਾਂਜੀ ਹਾਂਜੀ ਵੀਰੇ, ਜ਼ਰੂਰ ਪਾਉਣਗੇ, ਦੇਖੋ ਦੇਖਦੇ ਜਾਓ। ਮੈਨੂੰ ਤਾਂ ਵੀਰੇ ਇੰਨਾ ਕੁ ਪਤਾ, ਦੇਖੋ ਆਪਾਂ ਬਾਹਲਾ ਨਹੀਂ ਕਹਿੰਦੇ, ਪਰ ਜਿਹੜੀ ਅਕਾਲੀ ਦਲ ਸਰਕਾਰ ਸੀ ਨਾ, ਉਹ ਗਰੀਬ ਬੰਦੇ ਦੇ ਹੱਕ ਲਈ ਸਹੀ ਸੀਗੀ।
ਕਿਵੇਂ ਨੌਜਵਾਨ ਹੋ ਤੁਸੀਂ, ਨੌਕਰੀਆਂ ਕਹਿੰਦੇ ਸੀ ਟਿਫਨ ਦੇਵਾਂਗੇ ਅਸੀਂ ਨੌਜਵਾਨਾਂ ਨੂੰ, ਮਿਲੇ ਆ ਟਿਫਨ ਬਾਈ?
ਕੋਈ ਕੰਮ ਨਹੀਂ ਕੀਤਾ ਅਕਾਲੀ ਦਲ ਸਾਰੇ ਕੋਈ ਇੱਕ ਵੀ ਝਾੜੂ ਵਾਲੇ ਦਿਖਾ ਦੇਣ ਕੰਮ ਕੀਤਾ ਕੋਈ।
ਬਈ ਸਾਡੇ ਪਿੰਡ ਦਾ ਕਿਸੇ ਨੂੰ ਮਿਲਿਆ ਨਹੀਂ ਭਰਾਵਾ, ਹੋਰ ਕਿਤੇ ਪਤਾ ਨਹੀਂ ਮਿਲਿਆ ਕਿਸੇ ਨੂੰ ਯਾਰ ਆਟਾ ਦਾਲ ਜਾਂ ਕੁਛ ਵੀ ਭਗਵੰਤ ਮਾਨ ਦਾ ਭੇਜਿਆ ਬਾਈ ਯਾਰ।
ਇਹ ਤਾਂ ਬਾਦਲ ਨੇ ਦਿੱਤੀਆਂ ਸੀ ਸਾਹਿਬ ਹੈ ਵੀ।
ਆ ਇੰਨੇ ਬੰਦੇ ਖੜੇ, ਕੋਈ ਵੀ ਇੱਕ ਘਰ ਦਿਖਾ ਦਿਓ ਸਾਡੇ ਪਿੰਡ ਯਾਰ, ਆਪਾਂ ਦੇਣਦਾਰ ਹੋਵਾਂਗੇ ਵੀਰੇ ਯਾਰ। ਕਿਸੇ ਨੂੰ ਵੀ ਇੱਕ ਨੂੰ ਹੱਥ ਕੱਢ ਕੇ ਕਹਿ ਦੇ ਕੋਈ ਆਮ ਆਦਮੀ ਪਾਰਟੀ ਦਾ ਵੀ ਅਸੀਂ ਆਹ ਘਰੇ ਆਹ ਚੀਜ਼ ਦੇ ਕੇ ਆਏ ਹਾਂ ਯਾਰ।
ਜੂਨ ਸੁਧਰ ਗਈ ਆਮ ਲੋਕਾਂ ਦੀ, ਸੁਧਾਰੀ ਹੈ
ਆਨਲਾਈਨ ਸੁਧਰ ਤਾਂ ਸੁਧਰ ਤਾਂ ਗਈ ਵੀਰੇ।
ਵਿਗੜ ਗਈ ਜੀ, ਵੱਧ ਵਿਗੜ ਗਈ।
ਕਿਵੇਂ?
ਇਹ ਝਾੜੂ ਵਾਲੀ ਪਾਰਟੀ ਆਉਣ ਨਾਲ ਜੂਨ ਲੋਕਾਂ ਦੀ ਵੱਧ ਵਿਗੜ ਗਈ। ਅਕਾਲੀ ਦਲ ਨੇ ਕੰਮ ਬਹੁਤ ਵਧੀਆ ਕੀਤੇ ਸੀ, ਤਾਂਹੀਓ 25 ਸਾਲ ਰਾਜ ਕਰ ਗਏ ਤੇ ਗਾਂਹ ਨੂੰ ਵੀ ਜਿੱਤਣਗੇ।
ਵੀਰੇ ਕੰਮ ਕਰੇ ਆ, ਠੀਕ ਹੈ, ਐਵੇਂ ਨਹੀਂ ਉਹਨੂੰ ਬਾਬਾ ਬੋਹੜ ਕਹਿੰਦੇ
ਚੋ 5 ਸਾਲ ਕਾਂਗਰਸ ਵੀ ਲੋਕਾਂ ਨੇ ਦੇਖ ਲਈ ਜੀ,
ਬੂਥ ਲਾਇਆ ਸੀ ਆਮ ਆਦਮੀ ਪਾਰਟੀ ਦਾ ਇੱਕ ਬੰਦਾ
ਤੇ 5 ਸਾਲ ਲੋਕਾਂ ਨੇ ਕਾਂਗਰਸ ਵੀ ਦੇਖ ਲਈ ਤੇ 2-2.5 ਸਾਲ ਹੋ ਗਏ ਝਾੜੂ ਵਾਲਿਆਂ ਨੂੰ ਵੀ ਬਣਿਆ ਨੂੰ, ਤੇ ਬਸ ਲੋਕਾਂ ਨੇ ਇਹਨਾਂ ਨੂੰ ਵੀ ਦੇਖ ਲਿਆ ਤੇ ਪੱਕਾ ਅਕਾਲੀ ਦਲ ਹੀ ਆਊਗੀ ਜੀ।
ਬਾਈ ਜੀ। ਗੱਲ ਸੁਣ ਵੱਡੇ ਭਾਈ, ਦੇਖ ਛੋਟਾ ਮੂੰਹ ਵੱਡੀਆਂ ਗੱਲਾਂ ਉਹ ਹੋ ਜਾਂਦੀਆਂ ਨਾ, ਚਲੋ ਪਰ ਹੁਣ ਗੱਲ ਛੇੜੀ ਗਈ ਤੈਨੂੰ ਮੈਂ ਦੱਸਦਾ ਸਿੱਧੀ ਜੀ ਗੱਲ। ਸਰਕਾਰਾਂ ਕਾਂਗਰਸ ਦੀਆਂ ਵੀ ਆਈਆਂ, ਅਕਾਲੀ ਦਲ ਦੀਆਂ ਵੀ ਆਈਆਂ ਸੀ, ਹੈ ਨਾ, ਸਾਰਿਆਂ ਨੇ ਰਾਜ ਕੀਤਾ। ਚਲੋ ਖਾਧਾ ਸਾਨੂੰ ਨਹੀਂ ਪਤਾ ਖਾਧਾ ਨਹੀਂ ਖਾਧਾ, ਹੈ ਨਾ, ਪਰ ਮੈਂ ਬਈ ਕਿਸੇ ਦੀ ਸਰਕਾਰ 'ਚ ਗੈਂਗਸਟਰ ਜੇਲ੍ਹਾਂ 'ਚੋਂ ਲਾਈਵ ਹੁੰਦੇ ਨਹੀਂ ਦੇਖੇ ਸੀਗੇ,
ਇੰਟਰਵਿਊ ਨਹੀਂ ਹੁੰਦੀ ਦੇਖੀ।
ਠੀਕ ਹੈ। ਆਮ ਆਦਮੀ ਪਾਰਟੀ ਦੀ ਸਰਕਾਰ 'ਚ ਜੇਲ੍ਹਾਂ 'ਚੋਂ ਇੰਟਰਵਿਊਆਂ ਹੋਈ ਜਾਂਦੀਆਂ, ਇੰਟਰਵਿਊ ਨਾਲੇ ਕੀ ਉਹ ਸ਼ਰੇਆਮ ਮਾਰਤਾ ਬੰਦਾ, ਠੀਕ ਹੈ, ਸ਼ਰੇਆਮ ਮਾਰ ਕੇ ਇੰਟਰਵਿਊਆਂ ਹੋਈਆਂ, ਕਿਸੇ ਨੇ ਕੀ ਐਕਸ਼ਨ ਲਿਆ, ਕੀ ਕੀਤਾ ਭਗਵੰਤ ਮਾਨ ਨੇ ਜਾਂ ਆਮ ਆਦਮੀ ਪਾਰਟੀ ਨੇ, ਕਿਸੇ ਨੇ ਵੀ ਦੱਸ ਦਿਓ ਵੀ ਕੋਈ ਐਕਸ਼ਨ ਲਿਆ, ਕਿਸੇ ਨੇ ਕੋਈ ਕਲੀਅਰ ਕੀਤਾ ਵੀ ਉਹ ਇੰਟਰਵਿਊ ਕਿਵੇਂ ਬਣੀ, ਕਿਉਂ ਬਣੀ, ਕੀ ਬਣਾਈ।
ਉਹ ਚੀਜ਼ਾਂ ਤੱਕ ਵੀਰੇ ਲੋਕ ਜਾਂਦੇ ਨਹੀਂਗੇ।
ਨਸ਼ੇ ਦੀ ਗੱਲ ਕਰੀਏ, ਸੀਐਮ ਭਗਵੰਤ ਮਾਨ ਵੱਲੋਂ ਕਿੱਕਲੀਆਂ ਤੱਕ ਪਾਈਆਂ ਜਾਂਦੀਆਂ ਸੀ ਕਿ ਸਾਡੀ ਸਰਕਾਰ ਆਵੇਗੀ, ਨਸ਼ੇ ਤੇ ਰੋਕਥਾਮ ਲੱਗੇਗੀ। ਕਿਵੇਂ ਦਾ ਲੱਗਦਾ ਕਿ ਨੌਜਵਾਨ ਹੋ ਤੁਸੀਂ, ਵੱਧ ਜਾਂਦੇ ਹੋ, ਪਿੰਡਾਂ ਦੇ ਵਿੱਚ ਰਹਿੰਦੇ ਹੋ, ਕਿਵੇਂ ਲੱਗਦਾ ਤੁਹਾਨੂੰ ਨਸ਼ੇ ਤੇ ਰੋਕਥਾਮ ਹੋਈ ਹੈ?
ਬਈ ਆਮ ਆਦਮੀ ਪਾਰਟੀ ਦੇ ਬੰਦੇ ਮੇਰੇ ਨਾਲ ਦੋ ਭੇਜ ਦੇ ਹੁਣੇ ਆਏ, ਮੈਂ ਦਿਖਾਉਣਾ ਨਸ਼ਾ ਬੰਦ ਕਰਿਆ ਇਹਨਾਂ ਨੇ। ਬਠਿੰਡੇ ਚੱਲਦੇ ਆਪਾਂ ਨਹਿਰ ਤੇ। ਮਿੰਨੀ ਪਾਕਿਸਤਾਨ ਬਣਿਆ ਪਿਆ ਵੀਰੇ, ਮਿੰਨੀ ਪਾਕਿਸਤਾਨ। ਪਾਕਿਸਤਾਨੀਆਂ ਕਿਤੇ ਵੀਡੀਓ ਦੇਖਿਓ ਤੁਸੀਂ। ਅੱਛਾ ਜੀ, ਉਹ ਨਾ ਸ਼ਰੇਆਮ ਹੀ ਮਤਲਬ ਐ ਟੀਕੇ ਟੂਕੇ ਲਾਈ ਜਾਂਦੇ ਆ ਰੋਡ ਤੇ ਬੈਠੇ, ਕੁੜੀਆਂ ਮੁੰਡੇ ਹੀ ਕਰੀ ਜਾਂਦੇ ਸ਼ਰੇਆਮ। ਉੱਧਰ ਕੋਈ ਚੱਕਰ ਨਹੀਂ ਪੈਂਦਾ ਐਡਾ। ਤੇ ਉਹ ਚੀਜ਼ ਨੂੰ ਦੇਖ ਕੇ ਵੀ ਮੈਂ ਤੁਹਾਨੂੰ ਇੱਥੇ ਮਿੰਨੀ ਪਾਕਿਸਤਾਨ ਦਿਖਾ ਸਕਦਾ।
ਇਹਨਾਂ ਦੇ ਤਾਂ ਫਲੈਕਸ ਬੋਰਡ ਵੱਡੇ ਵੱਡੇ ਲਾ ਰੱਖੇ ਕਿ ਆਮ ਵੀ ਅਸੀਂ ਜਿਹੜਾ ਨਸ਼ੇ ਦੀ ਜਿਹੜੀ ਰੋਕਥਾਮ ਕਰ ਦਿੱਤੀ ਹੈ।
ਬਈ ਕਮੇਡੀ ਕਰਨ ਨਾਲ ਸਰਕਾਰਾਂ ਨਹੀਂ ਚੱਲਦੀਆਂ ਹੁੰਦੀਆਂ, ਠੀਕ ਹੈ? ਕਮੇਡੀਆਂ ਨਾਲ ਨਹੀਂ ਕੁਛ ਹੁੰਦਾ ਹੁੰਦਾ।
ਆਪਣੇ ਦੋਸਤ ਨੂੰ ਟਿਕਟ ਦੇ ਦਿੱਤੀ ਹੈ ਕਰਮਜੀਤ ਅਨਮੋਲ ਨੂੰ, ਪਤਾ ਤੁਹਾਨੂੰ?
ਹਾਂ, ਹਾਂਜੀ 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 ਵੀਰੇ, ਕਰਨ ਨਾਲ ਹੁੰਦਾ ਗਾ। ਇਹ ਬੰਦੇ ਦੇ ਤੁਹਾਡੇ ਸ਼ਾਇਦ ਜਾਣਦੇ ਹੋਵੇ, ਇਹ ਬੰਦੇ ਨੇ ਕਿਸੇ ਟਾਈਮ ਆ ਗੱਲ ਵੀ ਕਹਿਤੀ ਸੀਗੀ ਵੀ ਸੁਖਬੀਰ ਬਾਦਲ ਦਾ ਭਾਂਡਿਆਂ ਤੇ ਬਾਟੀਆਂ ਤੇ ਫੋਟੋਆਂ ਹੁੰਦੀਆਂ ਲੱਗਣਗੀਆਂ, ਕਹੀ ਸੀ ਨਾ, ਤੇ ਵੀ ਸਾਡੀ ਕਦੇ ਫੋਟੋ ਨਾ ਲੱਗੀ। ਮੈਂ ਤਾਂ ਦੇਖਿਆ ਨਹੀਂ ਕਿੱਦੇ ਆਮ ਆਦਮੀ ਪਾਰਟੀ ਦਾ ਮੰਤਰੀ ਐਮਐਲਏ ਲਾਈਨ 'ਚ ਲੱਗਿਆ ਖੜਾ। ਇਹ ਬੰਦਾ ਕਹਿੰਦਾ ਸੀ ਕਾਰ ਆਊਗੀ ਗਰੀਬਾਂ ਵਾਲਾ, ਉਹਦੇ ਤੇ ਲਿਖਿਆ ਹੋਇਆ ਕਰੂਗਾ ਗਰੀਬਾਂ ਵਾਲਾ ਰਾਸ਼ਨ।
ਹੁਣ ਵੀ ਫੋਟੋ ਵੀ ਲੱਗੀਆਂ ਹੋਈਆਂ ਨੇ ਤੇ ਪਿੰਡਾਂ ਗੱਡੀਆਂ ਜਾ ਰਹੀਆਂ ਨੇ ਪਿੰਡਾਂ ਦੇ ਵਿੱਚ।
ਉਹ ਕਾਰ ਕਾਰ ਹੀ ਨਹੀਂ ਦੀਂਦੀ ਬਈ ਯਾਰ। ਹਾਂਜੀ ਹਾਂਜੀ, ਉਹ ਕਾਰ ਹੀ ਨਹੀਂ ਦੀਂਦੀ ਬਈ ਸਾਡੇ ਪਿੰਡ, ਪਤਾ ਨਹੀਂ ਸਾਰੇ ਪਿੰਡ ਨੂੰ ਪਤਾ ਹੈ।
ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਕੈਮਰਾ ਆ ਦਿੱਤਾ ਜਾਵੇ ਕਿ ਸਾਰੇ ਲੋਕ ਖੜੇ ਨੇ, ਆਪਾਂ ਪੁੱਛਾਂਗੇ ਕਿ ਇਹਨਾਂ ਦੇ ਪਿੰਡ ਦੇ ਵਿੱਚ ਗੱਡੀ ਆਈ ਆ। ਅਸੀਂ ਪਿੰਡ ਗਲਪੱਤੀ ਦੇ ਵਿੱਚ ਖੜੇ ਆ ਕਿ ਰਾਸ਼ਨ ਵੰਡਿਆ ਗਿਆ, ਜੋ ਆਟਾ ਦਾਲ ਆ ਜਿਹੜਾ। ਬਈ ਆਟਾ ਆਇਆ ਤੁਹਾਡੇ?
ਨਾ ਨਾ, ਕੁਛ ਨਹੀਂ ਆਇਆ ਵੀਰੇ।
ਆਟਾ ਆਇਆ ਜੀ?
ਕੁਝ ਵੀ ਨਹੀਂ ਆਇਆ।
ਬਈ ਗੱਡੀਆਂ ਤੇ ਵੰਡਣ ਆਉਂਦੀ ਆਮ ਆਦਮੀ ਪਾਰਟੀ ਵੱਲੋਂ ਕਿਹਾ ਜਾ ਜੀ ਵੀ ਆਟਾ ਜਿਹੜਾ ਨਹੀਂ ਆਇਆ ਵੰਡਣ ਨਹੀਂ, ਵਾਅਦਾ ਕੀਤਾ?
ਕੱਖ ਨਹੀਂ ਆਇਆ।
ਨਹੀਂ ਆਇਆ।
ਵਾਅਦਾ ਕੀਤਾ?
ਬਾਈ ਜੀ, ਤੁਹਾਡਾ ਵੇਖੋ ਬਾਈ, ਸੌਰੀ ਹੱਥ ਫੜ ਰਿਹਾ ਤੁਹਾਡਾ। ਦੇਖੋ, ਕੁਐਸਚਨ ਕਰਨ ਦਾ ਹੱਕ ਹੁੰਦਾ ਨਾ ਇੱਕ, ਜਿਹੜਾ ਪੱਤਰਕਾਰ ਹੁੰਦਾ ਉਹ ਕੁਐਸਚਨ ਕਰਦਾ ਹਨਾ ਵੀਰੇ। ਤੁਸੀਂ ਇੱਕੋ ਹੀ ਕੁਐਸਚਨ ਕਰ ਲਓ, ਇੰਨੇ ਬੰਦੇ ਜਿਹੜੇ ਆ, ਲਾਈਵ ਚੱਲੀ ਜਾਂਦਾ ਤੁਹਾਡਾ, ਠੀਕ ਹੈ? ਇਹਨਾਂ ਨੂੰ ਇੱਕੋ ਹੀ ਕਰ ਲਓ ਵੀ ਸਰਕਾਰ ਕਿਹੜੀ ਚਾਹੀਦੀ ਹੈ।
ਸਰਕਾਰ ਕਿਹੜੀ ਚਾਹੀਦੀ ਹੈ? ਤੁਹਾਡਾ ਦਿਲ ਕੀ ਕਰਦਾ?
ਅਸੀਂ ਤਾਂ ਅਕਾਲੀ ਪਾਰਟੀ ਚਾਹੁੰਦੇ ਆ ਜੀ, ਅਕਾਲੀ ਪਾਰਟੀ। ਹਾਂ ਹਾਂਜੀ।
ਕਿਹੜੀ?
ਅਕਾਲੀ ਦਲ ਵੀਰੇ।
ਕੀ ਗੱਲ ਬਾਈ ਜੀ, ਕਾਹ ਤੋਂ ਪਸੰਦ ਕਰਦੇ ਹੋ ਅਕਾਲੀ ਦਲ?
ਉਹ ਸਾਡੇ ਗਰੀਬਾਂ ਦੇ
ਹਾਂ, ਸਹੀ ਹੈ।
ਹੱਕ 'ਚ ਖੜਨ ਵਾਲੀ ਪਾਰਟੀ ਹੈ ਅਕਾਲੀ ਦਲ।
ਰਾਸ਼ਨ ਪਾਣੀ ਕਣਕ ਪਹਿਲਾਂ ਉਹ ਦਿੰਦੇ ਰਹੇ, ਆਟਾ ਦਾਲ। ਅੱਛਾ ਜੀ। ਤੇ ਹੁਣ ਬੰਦ ਕਰ ਰੱਖਿਆ।
ਇਹਨਾਂ ਵੱਲੋਂ ਪੀਸਿਆ ਪਸਾਇਆ ਆਟਾ ਵੰਡਿਆ ਜਾ ਰਿਹਾ, ਕਿਵੇਂ ਆਇਆ ਪਿੰਡ ਦੇ ਵਿੱਚ?
ਨਾ, ਨਹੀਂ ਆਇਆ।
ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤਾਂ ਕਹਿ ਦਿੱਤਾ ਤੇ ਫਲੈਕਸ ਬੋਰਡ ਵੀ ਲਾ ਦਿੱਤੇ ਕਿ ਆਟਾ ਦਾਲ ਵੰਡਿਆ।
ਨਹੀਂ ਨਹੀਂ, ਸਾਡੇ ਪਿੰਡ 'ਚ ਵੀ ਨਹੀਂ ਆਇਆ।
ਕੁਛ ਨਹੀਂ ਆ ਰਿਹਾ।
ਅਸੀਂ ਕੈਮਰਾਮੈਨ ਨੂੰ ਇਹ ਫਿਰ ਦੁਬਾਰਾ ਕਹਿਣਾ ਕਿ ਦਿਖਾ ਦਿੱਤਾ ਜਾਵੇ ਕਿ
ਝੰਡਿਆਂ ਤੇ ਡੰਡਿਆਂ ਮਗਰ ਨਾ ਜਾਓ, ਬੰਦਿਆਂ ਮਗਰ ਜਾਓ। ਠੀਕ ਹੈ, ਮੇਰੀ ਗੱਲ ਸਮਝਦੇ ਹੋ ਨਾ ਜੀ? ਵੀ ਜਿਹੜਾ ਬੰਦਾ ਆਪਾਂ ਨੂੰ ਲੱਗਦਾ ਹੈਗਾ ਹਨਾ ਵੀ ਆਪਣੇ ਹੱਕ 'ਚ ਖੜੂਆ, ਉਹਦੇ ਮਗਰ ਜਾਓ, ਝੰਡਿਆਂ ਤੇ ਡੰਡਾਂ ਦੇ ਮਗਰ ਨਾ ਜਾਓ, ਠੀਕ ਹੈ?
ਜਦੋਂ ਵੋਟਾਂ ਪਈਆਂ, ਆਮ ਆਦਮੀ ਪਾਰਟੀ ਦਾ ਬੂਥ ਲੱਗਿਆ ਸੀਗਾ, ਉੱਥੇ ਨਾ ਬੰਦੇ ਤੇ ਬੰਦਾ ਚੜਿਆ ਪਿਆ ਸੀ। ਤੇ ਜਿੱਦੇ ਦੀ ਸਰਕਾਰ ਆਈ ਹੈ ਨਾ, ਉਹ ਇੱਕ ਬੰਦਾ ਨਹੀਂ ਵੇਖਿਆ ਸੀ ਕਿਸੇ ਦਾ ਕੰਮ ਕਰਾਉਂਦਾ। ਇੱਕ ਬੰਦਾ ਵੀ ਨਹੀਂ ਵੇਖਿਆ। ਆ ਇੰਨੇ ਜਣੇ ਖੜੇ ਆ, ਕਿਸੇ ਨੂੰ
ਕਿਸੇ ਨੂੰ ਇੱਕ ਪਰਸਨ ਕੱਢ ਕੇ ਲਿਆ ਦੇ, ਜੇ ਕੋਈ ਤੁਹਾਨੂੰ ਇਹ ਗੱਲ ਕਹਿ ਦੇ ਵੀ ਮੇਰਾ ਆਮ ਆਦਮੀ ਪਾਰਟੀ ਦੇ ਆਹ ਬੰਦੇ ਨੇ ਮੇਰਾ ਵੀਰੇ ਆਹ ਕੰਮ ਕਰਾਤਾ, ਕਿਸੇ ਦਾ ਮੀਟਰ ਵੀ ਲਵਾਇਆ ਤਾਂ ਦਿਖਾ ਦੇ। ਸਮਾਂ ਦੀ ਸਾਡੇ ਪਿੰਡ 'ਚ ਤਾਂ ਚਿੱਪ ਵਾਲੇ ਮੀਟਰ ਲਵਾਉਣ ਲੱਗ ਗਏ ਸੀ, ਮੈਂ ਤਾਂ ਉਹ ਵੀ ਪਟਾਏ ਆ।
ਡਟ ਕੇ ਵਿਰੋਧ ਕੀਤਾ, ਫਿਰ ਗਏ ਉਹ ਕਿਸਾਨ ਯੂਨੀਅਨ ਨਾਲ।
ਅਸੀਂ ਤਾਂ ਉਹ ਵੀ
ਅਸੀਂ ਵਿਰੋਧ ਕੀਤਾ ਸੀਗਾ।
ਅਸੀਂ ਕਿਸਾਨ ਯੂਨੀਅਨ ਦੇ ਮੈਂਬਰ ਆ ਵੀਰੇ।
ਇਹਨਾਂ ਵੱਲੋਂ ਤਾਂ ਤੁਸੀਂ ਚਿੱਪ ਵਾਲੇ ਮੀਟਰਾਂ ਦੀ ਗੱਲ ਕੀਤੀ, ਇਹਨਾਂ ਵੱਲੋਂ ਤਾਂ 600 ਯੂਨਿਟ ਹੀ ਮਾਫ ਕਰ ਦਿੱਤੀ, ਕਹਿੰਦੇ ਬਿਜਲੀ ਦੇ ਬਿੱਲ ਹੀ ਜ਼ੀਰੋ ਆ ਰਹੇ।
ਵੀਰ ਜੀ ਦੇਖੋ, ਲੋਕਾਂ ਨੂੰ ਸਭ ਪਤਾ, 600 ਯੂਨਿਟਾਂ ਤਾਂ ਅਕਾਲੀ ਦਲ ਵੇਲੇ ਵੀ ਮਾਫ ਸੀਗੀਆਂ, ਉਹਨਾਂ ਵੇਲੇ 400 ਯੂਨਿਟਾਂ ਮਾਫ ਸੀ, ਮਾਫ ਸੀ।
ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਆ?
ਹਾਂਜੀ ਵੀਰੇ, ਹਾਂ, ਬਿਜਲੀ ਦੇ ਬਿੱਲ ਜ਼ੀਰੋ ਆ ਰਹੇ।
ਇਹ ਆਮ ਆਦਮੀ ਪਾਰਟੀ ਨੇ ਚੰਗਾ
ਬਿਜਲੀ ਬਿੱਲ ਇਹ ਵੀ ਆਹ ਬਿੱਲ ਆਇਆ, ਐਕਤੀ ਬਿੱਲ ਆਇਆ। ਮੰਨ ਲਓ ਵੀ ਜਿਵੇਂ ਆਪਾਂ ਕਹਿੰਦੇ ਹਾਂ 2 ਮਹੀਨੇ ਦਾ ਬਿੱਲ ਆਉਂਦਾ, 2 ਮਹੀਨਿਆਂ ਦਾ ਬਿੱਲ ਆਉਂਦਾ, ਇਹ ਬਈ ਪਹਿਲੀ ਵਾਰੀ ਆਇਆ। ਉਹ ਫਿਰ ਬਈ ਵੋਟਾਂ ਨੇੜੇ ਹੁਣ ਇੰਨਾ ਮਾੜਾ ਮੋਟਾ ਤਾਂ ਯਾਰ ਛਿੜਕਾਅ ਕਰਨਾ ਹੀ ਪਊਗਾ ਨਾ, ਠੀਕ ਹੈ ਨਾ? ਨਹੀਂ ਰੇਤਾ ਉੱਡੂ ਫਿਰ ਜੀ, ਹੈ ਕਿ ਨਹੀਂ? ਉਹ ਚੀਜ਼ਾਂ।
ਆਮ ਆਦਮੀ ਪਾਰਟੀ ਵੱਲੋਂ ਇੱਕ ਗੱਲ ਕਹੀ ਗਈ ਸੀ ਕਿ ਅਸੀਂ ਘਰਾਂ ਦੇ ਵਿੱਚ ਨਹੀਂ ਆਵਾਂਗੇ, ਲੋਕ ਆਪਣੇ ਆਪ ਵੋਟਾਂ ਪਾ ਦੇਣਗੇ। ਕਿਵੇਂ ਲੱਗਦਾ ਤੁਹਾਨੂੰ ਕਿ ਵੋਟਾਂ ਲੋਕ ਪਾਉਣਗੇ ਬਿਨਾਂ ਘਰਾਂ ਦੇ ਵਿੱਚ ਆਇਆ?
ਪਹਿਲਾਂ ਪਾ ਕੇ ਪੁੱਛ ਲਓ ਕੀ ਹਾਲ ਆ।
ਕੈਮਰਾਮੈਨ ਨੂੰ ਕਹੂੰਗਾ ਕਿ ਇੱਧਰੋਂ ਹੋ ਕੇ ਕੈਮਰਾ ਘੁਮਾ ਦਿੱਤਾ ਜਾਵੇ ਤੇ ਮੈਂ ਸਾਰਿਆਂ ਨਾਲ ਗੱਲਬਾਤ ਕਰੂੰਗਾ ਕਿ ਪੁੱਛੂੰਗਾ ਕਿ ਬਿਨਾਂ ਆਇਆਂ ਤੋਂ ਵੋਟਾਂ ਪਾਉਣਗੇ। ਬਠਿੰਡਾ ਦੀ ਸੀਟ ਦੀ ਵੀ ਗੱਲਬਾਤ ਕਰਾਂਗੇ ਆਪਾਂ। ਕਿਵੇਂ ਲੱਗਦਾ ਵੀ ਆਮ ਆਦਮੀ ਪਾਰਟੀ ਨੇ 2 ਸਾਲ ਦਾ ਕਾਰਜਕਾਲ ਦਾ ਸਮਾਂ ਹੋ ਗਿਆ, ਚੰਗੇ ਕੰਮ ਕੀਤੇ ਆ, ਬਿਨਾਂ ਆਇਆਂ ਤੋਂ ਵੋਟ ਪਾਈ ਜਾਊਗੀ?
ਨਹੀਂ ਪਾਈ ਜਾਊਗੀ ਜੀ। ਸਾਡੇ ਪਿੰਡ 'ਚ ਕਦੇ ਨਹੀਂ ਕੋਈ ਆਮ ਆਦਮੀ ਪਾਰਟੀ ਦਾ ਕਦੇ ਬੰਦਾ ਆਇਆ ਹੈਗਾ ਕੋਈ।
ਇੱਕ ਗੱਲ ਇਹਨਾਂ ਵੱਲੋਂ ਕਹੀ ਗਈ ਸੀ ਕਿ ਸੱਥਾਂ ਦੇ ਵਿੱਚੋਂ ਸਰਕਾਰ ਚਲਾਵਾਂਗੇ, ਆਏ ਬੁੱਧਵਾਰ ਰਜਿਸਟਰੀਆਂ ਸਰਕਾਰੀ ਮੁਲਾਜ਼ਮ ਪਹੁੰਚਿਆ ਕਰਨਗੇ, ਪਹੁੰਚਦੇ ਆ?
ਨਹੀਂ ਨਹੀਂ, ਕੋਈ ਨਹੀਂ ਆ ਰਿਹਾ ਜੀ, ਕੋਈ ਨਹੀਂ ਆ ਰਿਹਾ।
ਚੱਲਦੀ ਆ ਸੱਥਾਂ 'ਚ, ਉਧਰ ਬਾਪੂ ਦੀਪ ਖੇਡਦੇ ਆ, ਪਰਲੇ ਪਾਸੇ ਉੱਥੋਂ ਸਰਕਾਰ ਤੁਰਦੀ ਆ।
ਕਿਵੇਂ ਬਾਈ ਜੀ, ਸੱਥ ਦੇ ਵਿੱਚ ਦੇਖਿਆ ਕਦੇ?
ਨਹੀਂ ਜੀ, ਨਹੀਂ ਦੇਖਿਆ।
ਨਹੀਂ, ਨਹੀਂ ਵੇਖਿਆ ਜੀ, ਨਹੀਂ ਵੇਖਿਆ।
ਦੇਖਿਆ ਕਦੇ ਸੱਥ?
ਕਦੇ ਨਹੀਂ ਦੇਖਿਆ।
ਇਹਨਾਂ ਦੇ ਜਿਹੜੇ ਕਹਿ ਦਈਏ ਕਿ ਜਿਨ੍ਹਾਂ ਨੂੰ ਅਹੁਦੇ ਦਿੱਤੇ ਗਏ ਆ, ਉਹਨਾਂ ਚੋਂ ਕਦੇ ਦੇਖਿਆ? ਚਲੋ ਐਮਐਲਏ ਨਹੀਂ, ਮੰਤਰੀ ਨਹੀਂ ਦੇਖਿਆ।
ਕੋਈ ਨਹੀਂ ਆਇਆ ਅੱਜ ਇੱਥੇ ਕੋਈ।
ਤੁਹਾਡੇ ਕੰਮ ਹੋ ਜਾਂਦੇ ਆ ਦਫ਼ਤਰ?
ਨਹੀਂ ਹੁੰਦੇ ਜੀ, ਨਹੀਂ ਹੁੰਦੇ।
ਤੁਹਾਡੇ ਪਿੰਡ ਦੇ ਵਿੱਚ ਇੱਕ ਬਵਾਲ ਮੱਚਿਆ ਸੀ, ਮੁੱਦਾ ਖੜਾ ਹੋਇਆ ਸੀ ਰਾਸ਼ਨ ਕਾਰਡਾਂ ਦਾ, ਡਿਪੂਆਂ ਦੇ ਜਿਹੜੇ ਰਾਸ਼ਨ ਕਾਰਡ ਸੀ ਉਹ ਕੱਟੇ ਗਏ ਸੀ ਵੱਡੇ ਪੱਧਰ ਤੇ, ਤੇ ਤੁਹਾਡੇ ਵੱਲੋਂ ਧਰਨਾ ਵੀ ਲਗਾਇਆ ਗਿਆ ਸੀ। ਸੀਐਮ ਭਗਵੰਤ ਮਾਨ ਦੀ ਸਰਕਾਰ ਨੇ ਐਲਾਨ ਕਰ ਦਿੱਤਾ ਕਿ ਉਹ ਜਿਹੜੇ ਕਾਰਡ ਆ ਜਿਹੜੇ ਦੁਬਾਰਾ ਚਾਲੂ ਕਰ ਦਿੱਤੇ ਅਸੀਂ ਹੋਏ ਆ ਹੁਣ?
ਹਜੇ ਤੱਕ ਕੋਈ ਨਹੀਂ ਆਇਆ।
ਉਹ ਮੈਂ ਤੁਹਾਨੂੰ ਦੱਸਦਾ, ਦੇਖੋ, ਚਾਹੇ ਸੈਂਟਰ ਸਰਕਾਰ ਦਿੰਦੀ ਹੈ ਰਾਸ਼ਨ, ਚਾਹੇ ਸੈਂਟਰ ਸਰਕਾਰ ਤੋਂ ਆਉਂਦਾ, ਆਪਾਂ ਮੰਨਦੇ ਆ, ਪਰ ਬਾਈ ਜੀ ਉਹ ਰਾਸ਼ਨ ਕਾਰਡ ਬਣਾਉਣ ਵਾਲਾ ਵੀ ਸੁਖਬੀਰ ਬਾਦਲ ਸੀ, ਹੈਗੇ ਸੀ ਨਾ, ਤੁਹਾਨੂੰ ਵੀ ਚੇਤੇ ਹੋਊਗਾ, ਉਹਨਾਂ ਬਿੱਲ ਦੇ ਚੱਲਦੇ ਆ ਰਹੇ ਆ। ਮੈਂ ਇਸ ਗੱਲ ਦੀ ਗਾਰੰਟੀ ਲੈਣਾ, ਕਿਸੇ ਨਵੇਂ ਪਰਸਨ ਦਾ ਨਵਾਂ ਕਾਰਡ ਨਹੀਂ ਬਣਿਆ ਹੋਣਾ, ਕਿਸੇ ਗਰੀਬ ਦਾ ਕੱਟਿਆ ਜ਼ਰੂਰ ਗਿਆ ਹੋਊ।
ਇਹ ਚੀਜ਼ ਦੀ ਅਸੀਂ ਮੈਂ
ਕੱਟੇ ਗਏ ਕਾਰਡ ਸਾਡੇ ਪਿੰਡ ਦੇ।
ਪਿੰਡ ਵਿੱਚ ਕੱਟੇ ਗਏ ਸੀ?
ਬਹੁਤ ਜ਼ਿਆਦਾ ਵੱਡਾ ਧਰਨਾ ਲੱਗਿਆ ਸੀ।
ਧਰਨਾ ਵੀ ਲੱਗਿਆ ਸੀ। ਤੇ ਹੁਣ ਬਹਾਲ ਹੋ ਗਿਆ ਉਹ?
ਨਹੀਂ ਹੋਏ ਕੋਈ ਬਹਾਲ।
ਰਾਸ਼ਨ ਮਿਲ ਰਿਹਾ?
ਨਹੀਂ ਮਿਲ ਰਿਹਾ ਜੀ।
ਨਹੀਂ ਮਿਲ ਰਿਹਾ। ਮਿਲ ਰਿਹਾ ਤੁਹਾਨੂੰ?
ਨਹੀਂ ਮਿਲਦਾ। ਜਿਹਨੂੰ ਰਾਸ਼ਨ ਮਿਲਦਾ ਚਲੋ ਮਿਲਦਾ, ਪਰ ਜਿਨ੍ਹਾਂ ਦੇ ਕਾਰਡ ਕੱਟਤੇ ਬਈ ਉਹ ਕਿੱਧਰ ਜਾਣ ਯਾਰ, ਉਹ ਕਿਹਨੂੰ ਕਹਿਣਾ? ਵੇਖੋ, ਮੈਂ ਇੱਕ ਗੱਲ ਦੱਸਦਾ ਵੀਰੇ, ਦੇਖੋ ਜੇ ਆਪਾਂ ਇੱਕ ਮੰਨ ਲਓ ਕਲਾਸਰੂਮ 'ਚ ਟੀਚਰ ਹੈ, ਮੈਨੂੰ ਕੋਈ ਪ੍ਰੋਬਲਮ ਆਈ, ਮੈਂ ਸਟੂਡੈਂਟ ਆ, ਤਾਂ ਮੈਂ ਸ਼ਿਕਾਇਤ ਲੈ ਕੇ ਟੀਚਰ ਕੋਲੇ ਜਾਣਾ, ਸਿੰਪਲ ਜੀ ਗੱਲ ਹੈ। ਹੁਣ ਵੀਰੇ ਸਾਡੀਆਂ ਸ਼ਿਕਾਇਤਾਂ ਸੁਣ ਲਈ ਤਾਂ ਟੀਚਰ ਹੈ ਹੀ ਨਹੀਂ ਗਾ ਜੀ। ਆਮ ਆਦਮੀ ਪਾਰਟੀ ਕਿਹਨੂੰ ਕਹਿ ਦਈਏ ਅਸੀਂ ਵੀ ਯਾਰ ਆਹ ਕੰਮ ਨਹੀਂ ਲੋਟ ਆਉਂਦਾ ਵੀਰੇ, ਸਿਸਟਮ ਗਲਤ ਆ।
ਸਤਿ ਸ੍ਰੀ ਅਕਾਲ ਵੀਰੇ।
ਮਾਤਾ, ਆਮ ਆਦਮੀ ਪਾਰਟੀ ਵੱਲੋਂ ਕੁਝ ਚੰਗੇ ਕੰਮ ਕੀਤੇ ਗਏ?
ਚੰਗੇ ਕੰਮ ਮਾੜਾ ਕੰਮਾਂ ਦਾ ਤਾਂ ਮੈਨੂੰ ਪਤਾ ਨਹੀਂ, ਮੈਂ ਤਾਂ ਕਣਕ ਬੰਨੀ ਆਦੀ ਐ।
ਕਣਕ ਮਿਲੀ?
ਜਦੋਂ ਅਸੀਂ ਆਧਾਰ ਕਾਰਡ ਬਣਾਉਂਦੇ ਆ, ਹੋਰ ਚੀਜ਼ਾਂ ਬਣਾਉਂਦੇ
ਰਾਸ਼ਨ ਮਿਲ ਜਾਂਦਾ ਤੁਹਾਨੂੰ?
ਨਹੀਂ, ਮੇਰੀ ਗੱਲ ਸੁਣੋ ਤੁਸੀਂ ਵੀ ਜਦੋਂ ਅਸੀਂ ਹੋਰ ਚੀਜ਼ਾਂ ਬਣਾਉਂਦੇ ਹਾਂ, ਸੁਵਿਧਾ ਕੇਂਦਰ ਜਾਂਦੇ ਹਾਂ, ਉਦੋਂ ਗੁੱਠੇ ਚੱਕ ਲੈਂਦੇ ਫੜਕਦੇ ਨੇ। ਹੁਣ ਅਸੀਂ ਸਾਰਾ ਟੱਬਰ ਜਾ ਜਾ ਕੇ ਮੁੜਿਆ ਏ।
ਕਾਸ ਵਾਸਤੇ ਜਾ ਕੇ ਮੁੜ?
ਕਣਕ ਲੈਣ ਵਾਸਤੇ, ਤੇ ਆਦੇ ਗੁੱਠਾ ਨਹੀਂ ਚੱਕਦਾ।
ਹਾਂ, ਠੀਕ ਹੈ। ਕਣਕ ਲੈਣ ਗਏ ਸੀ, ਕਹਿੰਦੇ ਗੁੱਠਾ ਨਹੀਂ
ਗੁੱਠਾ ਨਹੀਂ ਚੱਕਦਾ।
ਕਹਿਣ ਦਾ ਮਤਲਬ ਇਹ ਹੈ,
ਹੁਣ ਮੈਂ ਦੁਬਾਰੇ ਕਾਰਡ ਬਣਾ ਲਏ ਸੀ ਸਾਰਿਆਂ ਨੇ, ਆਧਾਰ ਕਾਰਡ ਆ ਵੀ ਦੁਬਾਰੇ ਬਣਾ ਲਏ, ਫੇਰ ਵੀ ਆਦੇ ਗੁੱਠਾ ਨਹੀਂ ਚੱਕਦਾ।
ਫਿਰ ਕਣਕ ਮਿਲੀ ਨਹੀਂ?
ਕਣਕ ਹਜੇ ਨਹੀਂ ਮਿਲੀ।
ਕਹਿੰਦੇ ਗੂਠਾ ਨਹੀਂ ਤੇ ਪਰਿਵਾਰ ਦੇ ਫਿਰ ਹੋਰ ਮੈਂਬਰ ਨੂੰ ਲੈ ਕੇ ਗਏ ਹੋ?
ਸਾਰਿਆਂ ਨੂੰ ਲੈ ਗਏ ਸੀ, ਚਾਰ ਜੀ ਹੈਗੇ, ਚਾਰਾਂ ਨੂੰ ਲੈ ਗਏ।
ਚਾਰਾਂ ਨੂੰ ਲੈ ਗਏ? ਚਾਰਾਂ ਦੇ ਨਹੀਂ?
ਚਾਰਾਂ ਦੇ ਨੀ ਚੱਕਦੇ।
ਇਹ ਚਾਰਾਂ ਜੀਆਂ ਦੇ ਬਾਈ ਫਿੰਗਰਪ੍ਰਿੰਟ ਹੈ ਨਹੀਂ ਸਾਡੇ ਪਿੰਡ।
ਮੇਰੇ ਨਾਲ ਨਹੀਂ, ਕੱਲੀ ਨਾਲ ਬਥੇਰੇ ਮੁੜੀ ਆਉਂਦੇ ਆ, ਲੈ ਜਾਂਦੇ, ਦੂਜੇ ਨੂੰ ਲੈ ਜਾਂਦੇ, ਤੀਜੇ ਨੂੰ ਲੈ ਜਾਂਦੇ, ਫਿਰ ਕਿਸੇ ਦਾ ਵੀ ਬਸ ਸਾਰੇ।
ਇੱਥੇ ਆਮ ਲੋਕਾਂ ਨੇ ਦਿਹਾੜੀ ਕਰਨੀ ਹੁੰਦੀ ਹੈ ਕਿ ਉਹ ਉੱਥੇ ਚੱਕਰ ਲਾਉਣ, ਕਣਕ 5 ਕਿਲੋ ਜੀ ਦੀ ਮਿਲਦੀ ਹੈ, ਕਣਕ ਦੇ ਖਾਤਰ ਹੈ ਜਿਹੜੀ ਦਿਹਾੜੀ ਜਿਹੜੀ ਉਸ ਮਜ਼ਦੂਰ ਦੀ ਚਲੀ ਜਾਂਦੀ ਹੈ, 500 ਰੁਪਇਆ ਦਿਹਾੜੀ ਹੈ ਜਿਹੜੀ ਉਹ ਚਲੀ ਜਾਂਦੀ ਹੈ।
ਹੈ, ਵਾਰੀ ਵਾਰੀ ਛੱਡ ਕੇ ਆਉਣਾ ਪੈਂਦਾ ਦਿਹਾੜੀ ਤੇ, ਫਿਰ ਉਹ ਰੋਜ਼ ਦੀ ਉਨੀ ਤਾਂ ਦਿਹਾੜੀ ਮਰ ਜਾਂਦੀ ਹੈ।
ਸੀਟ ਹੈ ਜਿਹੜੀ ਉਸ ਨੂੰ ਗੱਲ ਕਰਾਂਗੇ ਆਪਾਂ। ਲੱਖੇ ਸਿਧਾਣੇ ਨੂੰ ਕਿਵੇਂ ਦੇਖਦੇ ਹੋ ਤੁਸੀਂ? ਲੱਖੇ ਸਿਧਾਣੇ ਵੱਲੋਂ ਵੀ ਇੱਥੇ ਲੜਿਆ ਜਾਣਾ ਇਲੈਕਸ਼ਨ, ਲੱਖੇ ਸਿਧਾਣੇ ਨੂੰ ਵੋਟ ਪਵੇਗੀ?
ਨਹੀਂ ਵੀਰੇ, ਸਾਡੇ ਪਿੰਡਾਂ ਕੰਨੀ ਇਧਰੋਂ ਤਾਂ ਨਹੀਂ ਪੈਂਦੀ, ਦੇਖੋ ਸਾਨੂੰ ਪਤਾ ਨਹੀਂ ਉਹਦੇ ਏਰੀਏ ਦਾ, ਸਾਡੇ ਤਾਂ ਨਹੀਂ ਪੈਂਦੀ ਵੋਟ ਲੱਖੇ ਸਿਧਾਣੇ ਨੂੰ, ਕਿਉਂਕਿ ਸਾਡੇ ਉਹਦਾ ਕੋਈ ਕੁਛ ਵੀ ਨਹੀਂ ਹੈਗਾ ਐਡਾ ਕੋਈ ਵੀ ਕਿਸੇ ਬੱਚੇ ਦੇ ਜ਼ੁਬਾਨ ਤੇ ਵੀ ਨਾਂ ਨਹੀਂ ਆਉਂਦਾ। ਸਾਡੇ ਵੀਰੇ ਜ਼ਿਆਦਾ ਵੋਟ ਪਊਗੀ ਹਰਸਿਮਰਤ ਕੌਰ ਬਾਦਲ ਨੂੰ।
ਲੱਖੇ ਸਿਧਾਣੇ, ਲੱਖੇ ਸਿਧਾਣੇ ਨੂੰ ਜਾਣਦੇ ਹੋ ਬਾਈ ਜੀ? ਲੱਖੇ ਸਿਧਾਣੇ ਨੂੰ ਜਾਣਦੇ ਹੋ?
ਹਾਂਜੀ, ਜਾਣਦੇ ਜੀ।
ਕਿਵੇਂ ਲੱਗਦਾ ਤੁਹਾਨੂੰ, ਬਠਿੰਡੇ ਤੋਂ ਵੋਟਾਂ ਪੈ ਸਕਦੀਆਂ ਨੇ? ਬਠਿੰਡਾ ਸੀਟ ਕੱਢਣਗੇ ਲੱਖਾ ਸਿਧਾਣਾ?
ਨਹੀਂ, ਲੱਖਾ ਸਿਧਾਣਾ ਤਾਂ ਨਹੀਂ ਕੱਢ ਸਕਦਾ, ਇੱਥੇ ਅਕਾਲੀਆਂ ਦਾ ਗੜ੍ਹ ਮੰਨਿਆ ਜਾਂਦਾ ਜਿਹੜਾ ਬਠਿੰਡਾ ਸੀਟ ਹੈ ਜਿਹੜੀ, ਇੱਥੇ ਹਰਸਿਮਰਤ ਕੌਰ ਹੀ ਜੇਤੂ ਐਲਾਨ ਹੋਊਗਾ।
ਲੱਖੇ ਸਿਧਾਣੇ ਵੱਲੋਂ ਵੀ ਕਿਹਾ ਜਾਂਦਾ ਕਿ ਅਸੀਂ ਆਮ ਲੋਕਾਂ ਦੇ ਮੁੱਦੇ ਤੇ ਜਿਹੜੇ ਨੌਜਵਾਨੀ ਵੱਡੇ ਪੱਧਰ ਤੇ ਨਾਲ ਜੁੜੀ ਹੋਈ ਹੈ, ਅਸੀਂ ਲੋਕਾਂ ਦੇ ਲਈ ਬੋਲਦੇ ਹਾਂ, ਆਵਾਜ਼ ਬੁਲੰਦ ਕਰਦੇ ਹਾਂ, ਲੋਕਾਂ ਦੇ ਲਈ ਖੜਦੇ ਹਾਂ। ਕਿਵੇਂ ਲੱਗਦਾ, ਲੋਕ ਨਹੀਂ ਪਾਉਣਗੇ ਉਹਨਾਂ ਨੂੰ?
ਨਹੀਂ ਪਾਉਣਗੇ ਲੋਕ ਸਰ, ਸਮਝਦਾਰ ਹੈਗੇ ਆ ਹੁਣ, ਪਹਿਲੇ ਟਾਈਮ ਗਏ, ਹੁਣ ਤਾਂ ਜਿਹੜਾ ਸਹੀ ਕੰਮ ਕਰਦਾ ਉਸੇ ਨੂੰ ਵੋਟ ਪਊਗੀ।
ਇੱਕ ਵਾਰੀ ਮੌਕਾ ਦੇ ਸਕਦੇ ਆ? ਨਹੀਂ ਦੇ ਸਕਦੇ?
ਨਹੀਂ, ਸਾਡੇ ਹਲਕੇ 'ਚ ਤਾਂ ਹੈ ਨਹੀਂ ਗਾ ਜੀ, ਸਾਡੇ ਹਲਕੇ ਦਾ ਹਰਸਿਮਰਤ ਕੌਰ ਹੀ ਹੈ।
ਠੀਕ ਠੀਕ ਹੈ।
ਹਾਂਜੀ ਬਾਈ ਜੀ, ਬਠਿੰਡਾ ਸੀਟ ਤੋਂ ਕੌਣ ਜਿੱਤ ਸਕਦਾ?
ਬਠਿੰਡਾ ਦੀ ਸੀਟ ਤੋਂ ਤਾਂ ਅਕਾਲੀ ਦਲ ਹੀ ਜਿੱਤਣਗੇ।
ਠੀਕ ਹੈ, ਕਿਵੇਂ ਲੱਗਦਾ ਬਾਈ ਜੀ ਬਠਿੰਡਾ ਸੀਟ?
ਬੀਬਾ ਹਰਸਿਮਰਤ ਕੌਰ ਬਾਦਲ ਜੀ।
ਜੀ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਵੇਂ, ਠੀਕ ਹੋ?
ਠੀਕ ਹੈ ਜੀ।
ਕਿਵੇਂ ਲੱਗਦਾ ਬਠਿੰਡਾ ਸੀਟ ਤੋਂ ਕੌਣ ਜਿੱਤ ਸਕਦੀ ਹੈ ਜੀ?
ਆਮ ਅਕਾਲੀ ਪਾਰਟੀ।
ਅਕਾਲੀ ਪਾਰਟੀ, ਠੀਕ ਠੀਕ।